ਬਈ ਬੋਲੀ ਬੋਲੀ ਲੱਗੀ ਜਾਂਦੀ ਹੈ ਇਧਰ, ਬੋਲੀ ਚਲਾ ਦੇ ਯਾਰ,
Mahanveer Singh Dhillon.
ਚਲਾ ਦੇ ਕੰਮ।
ਚਲਾ ਦੇ, ਹਾਂਜੀ ਚਲਾ ਦੇ।
ਹਾਂ
ਇੱਕ ਸੌ ਪੰਜ ਜੀ, ਇੱਕ ਸੌ ਪੰਜ ਜੀ।
ਹਾਂ ਬੱਲੇ ਸੌ ਤੇ ਜਾਵੜੀ।
ਅੱਜ ਤੱਕ ਅੱਜ ਤੱਕ ਬਾਈ ਮੈਂ ਤੈਨੂੰ ਸਿਰਫ ਕੋਟਕਪੂਰੇ ਵੀਡੀਓ ਸੁਣਿਆ, ਅੱਜ ਮਿਲ ਕੇ ਮ- Mahanveer Singh ਢਿੱਲੋਂ ਨੂੰ ਬੜੀ ਖੁਸ਼ੀ ਹੋਈ।
ਆਏ ਹਾਏ ਹਾਏ ਹਾਏ, ਅੱਜ ਆ ਗਏ ਅਸੀਂ ਬਾਈ ਜੀ ਤੁਹਾਡੇ ਕੋਲੇ।
ਹਾਂ ਬਈ।
ਕੀ ਬਾਤ।
ਤੇ ਠੇਕੇ ਉਹ ਵਧੇ ਪਏ ਆ, ਰੇ ਸਪਰੇ ਖਾਦ ਉਹ ਮਿਲਦੀ ਨੀ ਗੀ ਬਾਈ।
ਕੀ ਰੇਟ ਲਿਆ ਇੱਥੇ? ਕੀ ਰੇਟ ਚੱਲਦਾ ਠੇਕਾ?
ਠੇਕਾ ਨੇ ਤੇ ਪਚਾਸੀ ਹਜ਼ਾਰ ਨੂੰ ਕਿੱਲਾ ਆ, ਪਚਾਸੀ ਹਜ਼ਾਰ ਨੂੰ ਕਿੱਲਾ ਆਪਣੇ।
ਤੂੰ ਲਿਆ ਪਚਾਸੀ ਹਜ਼ਾਰ ਨੂੰ, ਤੁਹਾਡਾ ਕਸੂਰ ਤੁਹਾਡੇ ਪੱਲੇ ਪੈਣਾ, ਤੁਹਾਡਾ ਕਸੂਰ ਨਹੀਂ ਕੋਈ।
ਸਾਡੇ ਸਾਡੇ ਪੱਲੇ ਪੈਣਾ ਇਹ, ਸਾਡਾ ਕੋਈ ਕਸੂਰ ਨਹੀਂ ਹੈ ਜੀ।
ਸਹੀ ਆ। ਇਹੋ ਜਿਹੀਆਂ ਚੀਜ਼ਾਂ ਵੀ ਜਿਹੜੀਆਂ ਬਈ ਪੇਟ ਪੇਟੀ ਦੇ ਵਿੱਚੋਂ ਨਿਕਲ ਜਾਂਦਾ।
ਦੋ ਦੋ ਢਾਈ ਢਾਈ ਤਿੰਨ ਤਿੰਨ ਕਿਲੋ ਵਿੱਚੋਂ ਨਿਕਲ ਜਾਂਦਾ ਮਾਲ ਚੋਂ। ਇਹ ਪਿੱਛੋਂ ਆਉਂਦਾ ਬਾਈ, ਇਹ ਕਿਹੜਾ ਆੜ੍ਹਤੀ ਕਿਹੜਾ ਪਾਉਂਦੇ ਆ, ਇਹ ਪਿੱਛੋਂ ਆਉਂਦਾ ਵੀਰੇ।
ਹਾਂ, ਚੱਕਰ ਮੜਾ ਜਿਹਾ ਬਾਈ ਯਾਰ, ਜਮਾ ਲਾਸਟ ਕਿਨਾਰੇ ਤੇ ਅੰਬ ਪਏ ਆ, ਕਿਉਂਕਿ ਸਿਆਂ ਦਾ ਟ੍ਰੈਂਡ ਚੱਲ ਪੈਂਦਾ, ਅੰਬ ਖਤਮ ਹੋ ਜਾਂਦੇ ਬਾਈ ਹਨਾ। ਇਹ ਪਤਾ ਨਹੀਂ ਕਿੱਥੋਂ ਫੇਰ ਸਫੈਦਾ ਕੱਢ ਲਿਆ ਬਾਈ। ਕੀ ਕੀ ਰੇਟ ਆ ਬਾਈ ਇਹ?
ਸਪਰੇ ਮਿਲਣੀ ਚਾਹੀਦੀ ਆ ਕਿ ਜਦੋਂ ਸਾਨੂੰ ਡੀਏਪੀ ਦੀ ਲੋੜ ਆ ਤਾਂ ਡੀਏਪੀ ਨਹੀਂ ਮਿਲਦੀ, ਜਦੋਂ ਯੂਰੀਆ ਦੀ ਲੋੜ ਆ ਤਾਂ ਯੂਰੀਆ ਨਹੀਂ ਮਿਲਦੀ, ਫਿਰ ਕੀ
ਹਾਂ ਸਹੀ ਆ। ਹਾਂ ਹਾਂ ਯੂਰੀਆ ਨਹੀਂ ਮਿਲਦੀ, ਗੱਲ ਤੇਰੀ ਸਹੀ ਹੈ ਜਮਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon. ਬਾਈ ਅੱਜ ਆਪਾਂ ਪਹੁੰਚੇ ਹਾਂ ਮੁਕਤਸਰ ਮੰਡੀ ਦੇ ਵਿੱਚ। ਤਕਰੀਬਨ ਤਰੀਕ ਹੋ ਗਈ ਜਿਹੜੀ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਬਾਈ ਹਨਾ। ਤਾਜੇ ਤਾਜੇ ਰੇਟ ਵਿਖਾਉਣ ਲੱਗੇ ਸਬਜ਼ੀ ਦੇ। ਕੱਦੂ ਇੱਥੇ ਵੀ ਫਿਲਹਾਲ ਬਹੁਤ ਆਇਆ ਮੰਡੀ ਦੇ ਵਿੱਚ, ਰੇਟ ਅੱਗੇ ਨਾਲੋਂ ਮੰਦੇ ਹੋਏ ਆ ਬਾਈ, ਪੰਜ ਪੰਜ ਦਸ ਦਸ ਵੀਹ ਵੀਹ ਰੁਪਈਏ ਵੀ ਕਈਆਂ ਵੈਰਾਈਟੀਆਂ ਮਗਰ ਫਰਕ ਪੈ ਗਿਆ ਬਾਈ। ਕੱਦੂ ਪੰਜਾਹ ਪੰਜਾਹ ਪਚਵੰਜਾ ਵੀ ਅੱਗੇ ਵਿਕਿਆ ਸੀਗਾ, ਪਰ ਅੱਜ ਦੇ ਰੇਟ ਤਾਜੇ ਤਾਜੇ ਤੁਹਾਨੂੰ ਗਿਣਾਉਣ ਲੱਗਿਆ ਵੀ ਜਿਹੜੇ ਮੰਦੇ ਕੀ ਕਾਰਨ ਬਣਿਆ। ਇੱਧਰ ਪੇਠਾ ਵੀ ਇੱਧਰ ਫੁੱਲ ਪਿਆ ਹੈਗਾ। ਆਜੋ ਕਰਾ ਕੱਦੂ ਤੋਂ ਸ਼ੁਰੂ ਕਰਦੇ ਆਂ ਬਾਈ। ਤੀਹ ਤੀਹ ਪੈਂਤੀ ਪੈਂਤੀ ਰੁਪਈਏ ਜਿਹੜਾ ਸਵੇਰੇ ਜਿਹੜਾ ਕੱਦੂ ਵਿਕਿਆ। ਹੁਣ ਟਾਈਮ ਹੋ ਗਿਆ ਫਿਲਹਾਲ ਸੱਤ ਵੱਜ ਗਏ ਆ ਜੀ, ਸਵਾ ਸੱਤ ਹੋ ਗਏ ਤਕਰੀਬਨ। ਅੱਜ ਧੁੱਪ ਵੀ ਚੜ੍ਹੀ ਆਈ ਆ, ਸਵਾ ਸੱਤ ਦੇ ਨੇੜੇ ਤੇ ਜਿਹੜਾ ਟਾਈਮ ਹੋ ਗਿਆ। ਤੇ ਜਿਹੜਾ ਕੱਦੂ ਦਾ ਰੇਟ ਤੀਹ ਤੋਂ ਪੈਂਤੀ ਰੁਪਈਆ। ਮੋਟਾ ਕੱਦੂ ਪਿਆ, ਜਿਹੜਾ ਵਧੀਆ ਕੱਦੂ ਆ, ਲਵਾ ਕੱਦੂ ਆ, ਉਹਦਾ ਤੀਹ ਤੋਂ ਪੈਂਤੀ ਰੁਪਈਏ ਦਾ ਭਾਅ ਜਿਹੜਾ ਰਹਿ ਗਿਆ ਬਾਈ ਨਾ। ਵੈਰਾਈਟੀਆਂ ਵਿਖਾਈ ਚੱਲੀ ਹਰਪ੍ਰੀਤ ਨਾ, ਆਹ ਮੋਟਾ ਕੱਦੂ ਪਿਆ ਜਿਹੜਾ ਵੀਡੀਓ ਦੇ ਵਿੱਚ। ਭਿੰਡੀ ਆ ਜਿਹੜੀ ਬਾਈ ਟੌਪ ਦੀ ਕੁਆਲਿਟੀ, ਵਧੀਆ ਕੁਆਲਿਟੀ, ਤੀਹ ਤੋਂ ਚਾਲੀ ਤੱਕ ਜਿਹੜਾ ਰੇਟ ਭਿੰਡੀ ਦਾ ਚੱਲਿਆ। ਐਡੀ ਗੱਲ ਨਹੀਂ, ਪੱਚੀ ਵਾਲੀ ਵੀ ਮਿਲ ਜਾਣੀ ਆ ਦਾਣੇਦਾਰ ਭਿੰਡੀ, ਪਰ ਜਿਹੜੀ ਆ ਬਾਈ ਚੰਗੀ ਭਿੰਡੀ ਦਾ ਰੇਟ ਜਿਹੜਾ ਤੀਹ ਤੋਂ ਪੈਂਤੀ ਰੁਪਈਏ, ਚਾਲੀ ਤੱਕ ਵੀ ਜਿਹੜਾ ਬਾਈ ਗਿਆ ਹਨਾ। ਇਹ ਗੱਲ ਸੁਣ ਲਓ, ਜਿਵੇਂ ਜਿਵੇਂ ਮਾਲ ਪਿਆ ਬਾਈ, ਆਹ ਪਿਆ ਇੱਧਰ ਜਾਂ ਗੱਟਾ ਪਿਆ ਇੱਧਰ ਪੇਠੇ ਦਾ, ਜੇ ਮੰਨ ਕੇ ਚਲੋ ਇੱਧਰ ਪਿਆ ਨਾ, ਸਾਰਾ ਇਕੱਠਾ ਲਿਫਾਫਾ ਲੈਣਾ ਪੈਂਦਾ ਹੁੰਦਾ, ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਵਜਨ ਹੁੰਦਾ ਇਹਦੇ 'ਚ। ਇਹ ਸਾਰਾ ਹੋਲਸੇਲ ਦਾ ਰੇਟ ਆ, ਇੱਕ ਕਿਲੋ ਦੋ ਕਿਲੋ ਤੁਹਾਨੂੰ ਇੱਥੋਂ ਚੀਜ਼ ਨਹੀਂ ਮਿਲਣੀ। ਅੰਦਰਲੀ ਮੰਡੀ ਆ ਜਾਂਦੀ ਆ ਵੱਡੀ ਹੋਲਸੇਲ ਵਾਲੀ ਮਾਰਕੀਟ। ਇੱਧਰ ਵੇਖੋ ਲਿਫਾਫੇ ਪਏ, ਜਿਵੇਂ ਆਹ ਟੌਪ ਦੀ ਇੱਧਰ ਪਿਆ ਬਾਈ, ਇੱਧਰ ਮਾਲ ਪਿਆ ਨਾ, ਆਹ ਮਾਲ ਪਿਆ ਹੈਗਾ। ਤੇ ਤੇ ਆਹ ਸਾਰਾ ਤੁਹਾਨੂੰ ਇਕੱਠਾ ਲੈਣਾ ਪੈਣਾ ਬਾਈ ਮਾਲ ਹਨਾ।
ਮਾਤਾ ਤਾਂ ਚੱਕ ਦਿੰਦੇ ਆ ਭਾ।
ਲੈ ਬਈ ਇੱਧਰ ਬਾਈ ਇਹਨਾਂ ਕਹਿੰਦਾ ਡੀਏਪੀ ਮਹਿੰਗੀ ਹੋਈ ਪਈ ਆ, ਫਲਾਨਾ ਮਹਿੰਗਾ। ਬਾਈ ਕੀ ਹਾਲ ਚਾਲ ਆ ਭਰਾ?
ਖਾ ਵਧੀਆ ਹੀ ਵਧੀਆ ਬਾਰੇ ਨਾ ਪੁੱਛੋ, ਸਿਹਤ ਠੀਕ ਆ, ਵਧੀਆ।
ਸਿੱਧਾ ਦੱਸ ਪਹਿਲਾਂ ਤੇ ਕਿਵੇਂ ਆ? ਵਧੀਆ ਰਹਿਣਾ?
ਹਾਂਜੀ, ਕੋਈ ਖਾਦ ਦੀ, ਕੋਈ ਸਪਰੇ ਦੀ ਕੋਈ ਗੱਲ ਕਰੋ ਤੁਸੀਂ, ਸਬਜ਼ੀਆਂ ਦੀ ਗੱਲ ਕਰ ਦਿੰਦੇ, ਜਦੋਂ ਮਹਿੰਗੀ ਹੋ ਜਾਂਦੀ ਉਦੋਂ।
ਖੁਸ਼ ਹਾਂ ਸਭ ਤੂੰ ਕਰ ਕਰ ਕਰ।
ਹੁਣ ਡੀਏਪੀ ਦਾ ਗੱਟਾ ਮਿਲਦਾ ਨਹੀਂਗਾ, ਯੂਰੀਆ ਦਾ ਲੋੜ ਉਦੋਂ ਨਹੀਂ ਮਿਲਦਾ।
ਅੱਛਾ, ਕਿੰਨੇ ਕਿੰਨੇ ਦਾ ਗੱਟਾ ਹੋ ਗਿਆ?
ਹਾਂ, ਚੌਦਾਂ ਸੌ ਦਾ ਗੱਟਾ ਪੇ ਮਿਲਦਾ ਦੱਸ, ਉਹ ਵੀ ਮਿਲਦਾ ਨਹੀਂਗਾ।
ਹਾਂ
ਯੂਰੀਆ ਦੀ ਉਹ ਪੌਣੇ ਤਿੰਨ ਸੌ ਦਾ ਵੀ ਨਹੀਂ ਮਿਲਦਾ, ਕਿਰਾਇਆ ਤਾਂ ਵਧਿਆ ਪਿਆ।
ਹਾਂ, ਤੇ ਨਾਲੇ ਯਾਰ ਲੋਕ ਤੇ ਨਾਲੇ ਐਤਕੀ ਹੁਣ ਤੱਕ ਲੋਕ ਆਖੀ ਜਾਂਦੇ, ਕਹਿੰਦੇ ਕਿਸਾਨਾਂ ਨੇ ਰੇਟ ਬਹੁਤ ਚੱਕਿਆ।
ਯਾਰ ਉਹ ਇੱਕ ਇੱਕ ਮਹੀਨੇ ਦਾ ਰੇਟ ਹੈਗਾ, ਕੋਈ ਰੇਟ ਹੁੰਦਾ?
ਹਾਂ
ਕੋਈ ਇੱਕ ਰੇਟ ਲੈਵਲ ਦਾ ਕਰੋ ਇਹਦਾ। ਕੱਦੂ ਤੋਰੀ ਵੀਹ ਰੁਪਏ ਤੇ ਵੀਹ ਰੁਪਏ ਕਰੋ ਹੈ।
ਹਾਂ ਹਾਂ
ਤੇ ਕਦੇ ਪੰਜ ਰੁਪਏ ਹੈਗੇ, ਕਦੇ ਪੰਜਾਹ ਰੁਪਏ, ਪੰਜਾਹ ਰੁਪਏ ਦਾ ਉਹਦਾ ਤੁਸੀਂ ਦਿਖਾ ਦਿੰਦੇ ਹੋ, ਜਦੋਂ ਪੰਜ ਰੁਪਏ ਹੁੰਦਾ ਉਹਦਾ ਤੁਸੀਂ ਵਿਖਾਉਂਦੇ ਨਹੀਂਗੇ।
ਹਾਂ ਮੇਰੀ ਵੀਡੀਓ ਕੱਢ ਕੇ ਵੇਖ ਪੁਰਾਣੀ ਕੋਟਕਪੂਰੇ ਮੰਡੀ ਦੀ, ਪੰਜ ਰੁਪਏ ਵਾਲੀ ਮਤੀਰਾ ਵੀ ਵਿਖਾਇਆ ਆਪਾਂ, ਪੰਜ ਰੁਪਏ ਚਾਰ ਰੁਪਏ ਵਾਲੀ ਵਿਖਾਈ ਆ, ਵਿਖਾਈ ਆ।
ਉਹ ਠੀਕ ਹੈ, thank you, ਕੋਈ ਗੱਲ ਨਹੀਂ, ਕੋਈ ਵਾਹ ਵਾਹ ਠੀਕ ਹੈ। ਪੰਜ ਰੁਪਏ ਵਾਲੀ ਸਬਜ਼ੀ ਵਿਖਾਇਆ ਕਰੋ ਜਦੋਂ ਮੰਦਾ ਪੈ ਜਾਂਦਾ ਉਸ ਟਾਈਮ ਦਾ, ਜਦੋਂ ਗੋਭੀ ਬਾਹਰ ਸਿੱਟਦੇ ਉਦੋਂ।
ਹਾਂ, ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ? ਕੋਈ ਡੀਏ ਵੀ ਕੋਈ?
ਮੰਗ ਤਾਂ ਬਾਈ ਹੈਗਾ ਡੀਏਪੀ ਟਾਈਮ ਤੇ, ਡੀਏਪੀ ਖਾਦ ਸਪਰੇ ਟਾਈਮ ਤੇ ਮਿਲਣਾ ਚਾਹੀਦਾ, ਵਧੀਆ ਰੇ ਸਪਰੇ ਮਿਲਣੀ ਚਾਹੀਦੀ ਆ ਕਿ ਨਹੀਂ?
ਹਾਂ ਸਹੀ ਆ।
ਜਦੋਂ ਸਾਨੂੰ ਡੀਏਪੀ ਦੀ ਲੋੜ ਆ ਉਦੋਂ ਡੀਏਪੀ ਨਹੀਂ ਮਿਲਦੀ, ਜਦੋਂ ਯੂਰੀਆ ਦੀ ਲੋੜ ਆ ਉਦੋਂ ਯੂਰੀਆ ਨਹੀਂ ਮਿਲਦੀ, ਫਿਰ ਕੀ ਕਰੀਏ ਦੱਸੋ?
ਹਾਂ ਹਾਂ ਯੂਰੀਆ ਨਹੀਂ ਮਿਲਦੀ, ਗੱਲ ਤੇਰੀ ਸਹੀ ਹੈ ਜਮਾ। ਹਾਂ
ਇਸ ਗੱਲ ਦੀ ਤੁਸੀਂ ਮੰਗ ਕਰੋ ਜਾ ਕੇ, ਆ ਚੀਜ਼ ਨੂੰ ਵਿਖਾਓ ਜਾ ਕੇ ਸਰਕਾਰ ਨੂੰ।
ਨਹੀਂ ਨਹੀਂ ਸਹੀ ਹੈ ਗੱਲ ਆ। ਤੇਰੀ ਅੱਜ ਵੀਡੀਓ ਪਾਉਣੀ ਆਪਾਂ।
ਪਾਓ ਪਾਓ, ਵਧੀਆ ਵਧੀਆ ਗੱਲ ਹੈ।
ਹਾਂ, ਕੀ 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 ਕੋ ਵੈਰਾਈਟੀ ਲਾਈ ਆਪਾਂ? ਖੇਤ ਕਿੰਨੇ ਕਿੱਲੇ ਰੱਖੇ,
ਉਹ ਵੈਰਾਈਟੀ ਕਾ ਸਾਡੇ ਕੋਲ ਤਾਂ ਠੇਕੇ ਤੇ ਠੇਕੇ ਉਹ ਵਧੇ ਪਏ ਆ, ਰੇ ਸਪਰੇ ਖਾਦ ਉਹ ਮਿਲਦੀ ਨੀ ਗੀ ਬਾਈ।
ਕੀ ਰੇਟ ਲਿਆ ਇੱਥੇ, ਕੀ ਰੇਟ ਚੱਲਦਾ ਠੇਕਾ?
ਠੇਕਾ ਨੇ ਤੇ ਪਚਾਸੀ ਹਜ਼ਾਰ ਨੂੰ ਕਿੱਲਾ ਆ, ਪਚਾਸੀ ਹਜ਼ਾਰ ਨੂੰ ਕਿੱਲਾ ਆਪਣੇ ਕੋਲੇ।
ਤੂੰ ਲਿਆ ਪਚਾਸੀ ਹਜ਼ਾਰ ਨੂੰ, ਤੇ ਸਭ ਵੈਰਾਈਟੀਆਂ ਵੀ ਤੁਸੀਂ ਤਿੰਨ ਕੱਢਣੀਆਂ?
ਉਹ ਕਾਹਦੀਆਂ ਵੈਰਾਈਟੀਆਂ ਤਿੰਨ ਕੱਢ ਰਹੀਆਂ ਦੱਸੋ ਹੈ?
ਹਾਂ ਨਹੀਂ ਕੱਢਣੀਆਂ,
ਆਲੂ ਤੇ ਅਰਬੀ ਬਸ ਆਹੀ ਹੈਗੀ, ਹੋਰ ਹੈ ਕੀ ਹੈ?
ਜ਼ਿਆਦੇ ਆ ਠੇਕਾ ਯਾਰ ਹਨਾ।
ਹੋਰ ਠੇਕਾ ਵਧਿਆ ਪਿਆ ਵਾ, ਵਧਿਆ ਪਿਆ ਠੇਕਾ, ਇੰਨਾ ਨਹੀਂ ਹੋਣਾ ਹੋਣਾ ਚਾਹੀਦਾ ਬਾਈ।
ਇਹ ਵਧਾਉਂਦਾ ਕੌਣ? ਵਧਾਉਂਦਾ ਖਰੀਦਣ ਵਾਲਾ ਹੀ ਵਧਾਉਂਦਾ।
ਇਹਦੇ ਜ਼ਿਮੀਦਾਰ ਬੰਦੇ ਆਪਸ ਚ ਵਧਾਈ ਜਾਂਦੇ ਆ, ਕਦੇ ਬਾਰਿਸ਼ ਮਾਰ ਜਾਂਦੀ ਆ, ਕਦੇ ਲੂ ਮਾਰ ਜਾਂਦੀ ਹੈ, ਕਦੇ ਕਿਸਾਨਾਂ ਦਾ ਤਾਂ ਅਸਰ ਪੈਂਦਾ ਹੀ ਪੈਂਦਾ, ਕਦੇ ਬੀਜ ਮਾੜਾ ਨਿਕਲ ਗਿਆ।
ਹਾਂ ਹਾਂ ਸਹੀ ਆ, ਸਹੀ ਆ।
ਬੀਜ ਚੰਗੇ ਮਿਲਣੇ ਚਾਹੀਦੇ, ਖਾਦ ਸਪਰੇ ਵਧੀਆ ਮਿਲਣੀ ਚਾਹੀਦੀ ਹੈ, ਟਾਈਮ ਤੇ ਮਿਲਣਾ ਚਾਹੀਦਾ ਕਿ ਨਹੀਂ?
ਹਾਂ ਹਾਂ ਸਹੀ ਆ।
ਸੋਲਾਂ ਸੌ ਆਪਣੇ ਚੌਦਾਂ ਸੌ ਦਾ ਗੱਟਾ ਹੋਇਆ ਪਿਆ, ਉਹ ਵੀ ਟਾਈਮ ਤੇ ਨਹੀਂ ਮਿਲਦਾ ਕਿ ਨਹੀਂ?
ਹਾਂ ਸਹੀ ਆ, ਸਹੀ ਆ, ਠੀਕ ਆ।
ਚਲੋ ਠੀਕ ਹੈ।
ਬਹੁਤ ਵਧੀਆ ਲੱਗਿਆ ਭਰਾ ਨਾਲ ਗੱਲ ਕਰਕੇ ਹਨਾ। ਬਾਈ ਇੱਧਰ ਆੜ੍ਹਤੀਆ ਸਾਹਿਬ, ਬਾਈ ਜੀ ਕੀ ਹਾਲ ਚਾਲ ਹੈ ਜੀ?
ਬਾ ਵਧੀਆ।
ਬਾਈ ਅੱਜ ਸਭ ਦੇ ਮੰਦੇ ਆ ਜੀ, ਜਿਵੇਂ ਕੀ ਗੱਲ, ਮਤਲਬ ਜ਼ਿਆਦੇ ਆ ਗਈ ਵੈਰਾਈਟੀ ਜਾਂ ਕੀ ਚੱਕਰ ਬਣਿਆ ਜੀ ਅੱਜ?
ਸੋਜਸ ਅੱਗੇ ਬਾਰਿਸ਼ ਨਾਲ ਰੁਕੀ ਸੀ, ਹੁਣ ਵੱਧ ਗਏ ਰੇਟ, ਤਾਂ ਘੱਟ ਰਹੇ, ਸੌਦੇ ਵੱਧ ਗਏ।
ਹੁਣ ਸੌਦੇ ਵੱਧ ਗਏ ਮੰਡੀ ਦੇ ਵਿੱਚ। ਹਾਂ, ਤਾਂ ਕਰਕੇ ਪੇਠਾ ਵੀ ਜਿਵੇਂ ਆਪਾਂ ਵੇਖਿਆ ਬਾਈ ਛੇ ਸੱਤ ਰੁਪਈਏ ਦਾ ਭਾਅ ਰਹਿ ਗਿਆ ਪੇਠੇ ਦਾ।
ਹਾਂ, ਪੇਠਾ ਸੱਤ ਛੇ ਸੱਤ ਰੁਪਏ ਕਿਲੋ ਹੈ। ਹਾਂਜੀ,
ਹੋਰ ਵੀ ਵੈਰਾਈਟੀਆਂ ਜਿਵੇਂ ਕੱਦੂ ਹੋ ਗਿਆ, ਇਹਦਾ ਵੀ ਰੇਟ ਘਟ ਗਿਆ ਬਾਈ।
ਕੱਦੂ ਹੁਣ ਆਮ ਹੋ ਗਿਆ ਜੀ। ਅੱਗੇ ਬਾਰਿਸ਼ ਕਰਕੇ ਰੁਕਿਆ ਸੀ, ਹੁਣ ਸੌਦੇ ਆਮ ਹੋ ਗਏ ਜੀ।
ਹਾਂ, ਹੁਣ ਲਗਾਤਾਰ ਵੀ ਜਾਨੀ ਇਹੀ ਰੇਟ ਰਹਿਣ ਦੀ ਸੰਭਾਵਨਾ ਕਿ ਕੋਈ ਹੋਣਗੇ ਫੇਰ ਥੱਲੇ ਜਾਣਗੇ, ਰੇਟ ਘਟ ਸਕਦੇ ਆ ਜੇ ਮਤਲਬ ਬਾਰਿਸ਼ ਵਗੈਰਾ ਹੁੰਦੀ ਹੈ ਜਿਵੇਂ ਵਿਖਾਈ ਫੇਰ ਵੱਧ ਸਕਦੇ, ਉਹ ਵੀ ਟੈਂਪਰੇਰੀ ਵੀ, ਜਿਵੇਂ ਟੈਂਪਰੇਰੀ ਆ ਦੋ ਚਾਰ ਦਿਨ ਤੜਾਈਆਂ ਨਾ ਹੋਈਆਂ, ਚਾਰ ਦਿਨ ਤੜਾ, ਉਹ ਉਹ ਚਾਰ ਪੰਜ ਦਿਨਾਂ ਵਾਸਤੇ ਰੇਟ ਜਾਨੀ ਵੱਧ ਜਾਂਦਾ।
ਹੁਣ ਘੱਟ ਸਕਦੇ, ਵੱਧਦੇ ਨਹੀਂ ਜੀ, ਘੱਟ ਸਕਦੇ ਜੀ। ਬਾਰਿਸ਼ ਹੋ ਫਿਰ ਵੱਧ ਸਕਦੇ, ਫਿਰ ਵੱਧ ਉਹ ਵੀ। ਹਾਂਜੀ ਹਾਂਜੀ ਹਾਂਜੀ।
ਬਾਕੀ ਜਿਹੜਾ ਉਹ ਆਲ ਓਵਰ ਰੇਟ ਵੈਰਾਈਟੀ ਵਧੂਗੀ ਆਉਣ ਵਾਲੇ ਦਿਨਾਂ 'ਚ।
ਨਹੀਂ, ਹੁਣ ਵਧੂਗੀ ਵਧੂਗੀ ਵੈਰਾਈਟੀ ਵਧੂਗੀ। ਹੁਣ ਅਰਬੀ ਦਸ ਬਾਰਾਂ ਰੁਪਏ ਕਿਲੋ ਹੋਈ ਪਈ ਹੈ।
ਹਾਂ ਸਹੀ ਹੈ ਜੀ। ਬਈ ਤੋਰੀ ਤੇ ਫਿਰਦੇ ਸੀਗੇ, ਤੋਰੀ ਦੀ ਕੁਆਲਿਟੀ ਇੱਧਰ ਵੇਖੋ ਸਾਹਮਣੇ ਤੀਹ ਤੋਂ ਪੈਂਤੀ ਰੁਪਏ ਜਿਹੜੀ ਤੋਰੀ ਜਿਹੜੀ ਵਿਕੀ ਜਾਂਦੀ ਆ। ਤੇ ਮਿਰਚ ਹਰੀ ਕੁਆਲਿਟੀ ਵਿਖਾਓ ਤੇ ਇੱਧਰ ਮਿਰਚ ਬਈ ਅੱਸੀ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ ਆਹ ਰੇਟ ਜਿਹੜਾ ਬਈ ਮਿਰਚ ਦਾ ਚੱਲੀ ਜਾਂਦਾ। ਕੁਆਲਿਟੀ ਵੇਖਿਓ ਜੀ ਹਨਾ। ਕਰੇਲੇ ਆ ਜਿਹੜੇ, ਕਰੇਲੇ ਵਿਕ ਚੁੱਕੇ ਆ ਜੀ ਤੀਹ ਤੋਂ ਚਾਲੀ ਰੁਪਏ ਕਰੇਲੇ ਆ। ਦੇਸੀ ਫਲੀਆਂ ਵੀ ਵਿਕ ਚੁੱਕੀਆਂ ਬਾਈ। ਦੇਸੀ ਫਲੀਆਂ ਤੁਹਾਨੂੰ ਜੇ ਕੁਆਲਿਟੀ ਹੈ ਨਹੀਂ ਬਾਈ ਹਨਾ, ਉਹ ਵੀ ਵਿਕ ਗਈਆਂ ਅੱਸੀ ਰੁਪਏ ਦੇ ਨੇੜੇ ਤੇ ਜਿਹੜੀਆਂ ਦੇਸੀ ਫਲੀਆਂ ਚੱਲੀ ਜਾਂਦੀਆਂ। ਚੌਲੇ ਦੀ ਕੁਆਲਿਟੀ ਵਿਖਾਈ, ਚੌਲਾ ਬਈ ਜਿਹੜਾ ਅੱਸੀ ਅੱਸੀ ਰੁਪਏ ਕਿਲੋ। ਵੇਖ ਲਓ ਯਾਰ, ਕਦੇ ਤਾਂ ਇਹ ਚਾਲੀ ਹੋ ਜਾਂਦਾ ਤੇ ਜਿੱਦਣ ਘਾਟਾ ਜੇ ਮਾਲ ਦੁੱਗਣਾ ਫਰਕ ਹੀ ਪੈਂਦਾ, ਸਿੱਧਾ ਸਿੱਧੀ ਛਾਲ ਮਾਰਦਾ ਮੁੜ ਕੇ ਸੱਤਰ ਅੱਸੀ ਤੇ ਸੌ ਸੌ ਰੁਪਈਏ ਵੀ ਜਾਣੀ ਅੱਜ ਚੌਲਾ ਬਾਈ ਜਾਂਦੇ ਦੱਸੀ ਜਾਂਦੇ ਵੀ ਅੱਜ ਵਿਕਿਆ ਪੁਰਾਣਾ। ਇਹ ਕੱਚੇ ਸੌਦੇ ਹੁੰਦੇ ਆ ਬਾਈ, ਇਹਦਾ ਇਹ ਰੌਲਾ ਹੁੰਦਾ ਵੀ ਕਦੇ ਤਾਂ ਇਹ ਕੀ ਅੱਜ ਪਾ ਕੀ ਲਿਆਂਦਾ ਬਈ ਕਿ ਲੈ ਕੇ ਚੱਲੇ ਸੌਦਾ ਹੈ? ਠੀਕ ਹੈ, ਖੱਖੜੀ ਲਿਆਂਦੀ ਕੱਲੀ। ਇਹ ਕੀ ਰੇਟ ਵਿਕਦੀ ਆਪਣੀ ਟੌਪ ਦੀ?
ਉਹੀ ਵਾ ਦਸ ਪੰਦਰਾਂ ਤੋਂ ਲੈ ਕੇ ਦਸ ਤਾਈਂ।
ਦਸ ਪੰਦਰਾਂ ਤੋਂ ਲੈ ਕੇ ਤਾਂ ਹੋਰ ਨਹੀਂ ਵੈਰਾਈਟੀ ਲਾਈ ਜੀ ਕੋਈ?
ਹੋਰ ਨਹੀਂ, ਇਹੀ ਆ।
ਕੱਲੀ ਖੱਖੜੀ ਦੀ ਖੇਤੀ ਕੀਤੀ ਹੈ।
ਖੜੀ ਦੀ
ਕਿਵੇਂ ਖੁਸ਼ ਆ ਕਰਕੇ ਕਿ ਨਹੀਂ ਪੈਦਾ?
ਖੁਸ਼ ਹੀ ਆ ਬਸ।
ਕਿੰਨਾ ਕੁ ਲਾਈ ਹੈ ਇਹ?
ਲਾਈ ਅੱਠ ਦਸ ਕਿੱਲੇ।
ਅੱਠ ਦਸ ਕਿੱਲੇ ਸਾਰੀ ਖੱਖੜੀ ਲਾਤੀ।
ਸਾਰੇ ਸਾਰੇ ਲਾ।
ਪਹਿਲੀ ਵਾਰੀ ਤਜਰਬਾ ਕਿ ਅੱਗੇ ਵੀ ਲਾਈ ਹੈ ਜੀ?
ਨਹੀਂ, ਅੱਗੇ ਹੀ ਲਾਉਂਦੇ, ਸਾਨੂੰ ਤੀਹ ਪੈਂਤੀ ਸਾਲ ਹੋ ਗਏ।
ਕਣਕ ਝੋਨੇ ਤੋਂ ਉਹ ਫਿਰ ਹੁਣ ਕਿਹੜਾ ਲਾਉਂਗੇ ਇਸ ਤੋਂ ਬਾਅਦ ਖੱਖੜੀ?
ਝੋਨਾ ਲਾ ਦਿਆਂਗੇ, ਬਸ ਝੋਨਾ ਲਾਈ ਜਾਂਦੇ ਹਾਂ।
ਪਛੇਤਾ ਹਾਂ ਥੋੜੀ ਰਹਿ ਗਈ ਜਾਨੀ ਤੇ ਚੰਗੀ ਦੇ ਜਾਂਦੀ ਹੈ ਜੀ।
ਥੋੜੀ ਰਹੀ ਆ।
ਇਹ ਕਿਹੜੇ ਮਹੀਨੇ ਲੱਗਦੀ ਤੇ?
ਉਹ ਬਸ ਟਾਈਮ ਪਾਸ ਤਾਂ ਹੋਈ ਜਾਂਦਾ ਵੀ, ਖਰਚਾ ਲੰਘੀ ਜਾਂਦਾ ਘਰ ਦਾ।
ਸਹੀ ਤੇ ਸਹੀ ਹੈ ਜੀ, ਹਨਾ।
ਹਾਂ,
ਚਲੋ ਤੇ ਹੁਣ ਝੋਨਾ ਕਿਹੜਾ ਲਾਉਂਗੇ?
ਝੋਨਾ ਛੱਬੀ ਲਾਵਾਂਗੇ
ਛੱਬੀ ਲੱਗੂਗਾ ਜਾਂ ਬਾਸਮਤੀ ਲੱਗੂਗੀ?
ਜਾਂ ਬਸ
ਹਾਂ ਸਹੀ ਹੈ ਜੀ। ਲਾ ਬਾਈ ਹਨਾ, ਸਹੀ ਹੈ ਜੀ।
ਬਸ ਲਾ ਦੇਣਾ ਬਸ।
ਲੈ ਬਾਈ ਇੱਧਰ ਖੱਖੜੀ ਦਾ ਰੇਟ ਬਾਈ ਜੀ ਨੇ ਦੱਸ। ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਲੈ ਬਾਈ ਅਰਬੀ ਹੈ ਜਿਹੜੀ ਅਠਾਰਾਂ ਅਠਾਰਾਂ ਵੀਹ ਵੀਹ ਰੁਪਈਏ ਜਿਹੜੀ ਵਿਕੀ ਜਾਂਦੀ ਹੈ। ਇੱਧਰ ਵੇਖ ਲਓ, ਹਾਈਬ੍ਰਿਡ ਫਲੀਆਂ ਸੀ ਜਿਹੜੀਆਂ ਉਹ ਪੰਜਾਹ ਤੋਂ ਸੱਠ, ਜਿਹੜੀ ਅਰਬੀ ਅਠਾਰਾਂ ਵੀਹ ਰੁਪਈਏ ਜਿਹੜੀ ਵਿਕੀ ਜਾਂਦੀ ਆ ਬਾਈ ਹਨਾ। ਟਮਾਟਰ ਬਹੁਤ ਘੈਂਟ ਵਿਖਾਉਣ ਲੱਗਿਆ, ਲਾਲ ਲਾਲ ਟਮਾਟਰ ਪਿਆ ਇੱਥੇ, ਹੈਮਸੋਨ ਟਮਾਟਰ ਜਿਹੜਾ ਵੱਜਦਾ, ਕੁਆਲਿਟੀ ਵਿਖਾਉਂਦੇ ਆ ਤੁਹਾਨੂੰ ਕਿਹਨਾਂ ਦੀ। ਤੇ ਆਹ ਪਿਆ ਜਿਹੜਾ ਇੱਧਰ ਹੈਮਸੋਨ ਟਮਾਟਰ ਜਿਹੜਾ ਪੰਜਾਹ ਰੁਪਈਏ ਕਿਲੋ ਜਿਹੜਾ ਬਾਈ ਜੀ ਦੱਸਦੇ ਸੀਗੇ। ਆਹ ਵੇਖੋ ਇੱਧਰ, ਮੈਂ ਨਾ ਯਾਰ ਗੋਰੀਆਂ ਦੀਆਂ ਗੱਲਾਂ ਤੋਂ ਵੀ ਘੈਂਟ ਪਿਆ, ਪੰਜਾਹ ਰੁਪਈਏ ਕਿਲੋ। ਜਿਹੜਾ ਬਾਈ ਦੇਸੀ ਟਮਾਟਰ ਆ ਗਿਆ ਉਹਦਾ ਰੇਟ ਬਾਈ ਜੀ ਨੇ ਦੱਸਿਆ ਤੀਹ ਰੁਪਈਏ ਕਿਲੋ ਜਿਹੜਾ ਉਹ ਰੇਟ ਹੋ ਗਿਆ। ਲੈ ਬਈ ਦੇਸੀ ਖੀਰਾ ਜਿਹੜਾ ਪੰਦਰਾਂ ਸੋਲਾਂ ਦਾ ਭਾਅ ਭਾਵੇਂ ਹੈਗਾ, ਪਰ ਚੈਨੇ ਖੀਰੇ ਦੀ ਗੱਡੀ ਆਈ ਆ ਭਰ ਭਰ ਕੇ ਜਾਣੀ ਇਹ। ਤੇ ਰੇਟ ਇਹਦਾ ਜਿਹੜਾ ਚੈਨਾ ਖੀਰੇ ਦਾ ਚੱਲਿਆ ਤੀਹ ਦੀ ਪੈਂਤੀ ਪੈਂਤੀ ਰੁਪਈਏ ਕਿਲੋ ਜਿਹੜਾ ਚੈਨਾ ਖੀਰਾ ਵਿਕੀ ਜਾਂਦਾ। ਆਹ ਵੇਖੋ ਇਧਰ ਗੱਡੀ ਸਾਹਮਣੇ ਭਰੀ ਪਈ ਆ ਬਾਈ ਮੁਕਤਸਰ ਮੰਡੀ ਦੇ ਵਿੱਚ। ਤੇ ਪੇਠੇ ਦਾ ਬਾਈ ਸਾਰੇ ਪਾਸੇ ਬੁਰਾ ਹਾਲ ਆ ਯਾਰ। ਪੇਠਾ ਚਾਹੇ ਆਪਾਂ ਮੋਗੇ ਮੰਡੀ ਦੇ ਵਿੱਚ ਵਿਖਾਇਆ ਛੇ ਰੁਪਈਏ ਬਾਈ ਜਾਂਦਾ ਸੀ, ਚੱਕ ਲਿਓ ਜੇ, ਵੈਸੇ ਅੱਠ ਰੁਪਈਏ ਦਾ, ਅੱਠ ਰੁਪਈਏ ਦਾ ਭਾਈ ਬਾਈ ਇੱਥੇ ਜਿਹੜਾ ਪੇਠੇ ਦਾ ਚੱਲੀ ਜਾਂਦਾ। ਸਾਹਮਣੇ ਵੇਖੋ ਕੁਆਲਿਟੀ ਹੈ ਨਾ। ਤੇ ਅੱਲਾਂ ਜਿਹੜੀਆਂ ਬਾਈ ਜਿਹਨੂੰ ਲੋਕੀ ਕਹਿ ਦਿੰਦੇ ਆ ਜਾਂ ਕਈ ਲੋਕੀ ਕਹਿ ਦਿੰਦੇ, ਕਈ ਅੱਲਾਂ ਕਹਿ ਦਿੰਦੇ ਬਾਈ, ਦਸ ਤੋਂ ਬਾਰਾਂ ਰੁਪਈਏ ਜਿਹੜਾ ਉਹਦਾ ਰੇਟ ਰਹਿ ਗਿਆ ਜੀ। ਤੇ ਖੱਖੜੀ ਆ ਜਿਹੜੀ ਬਾਈ ਪੰਜ ਵੀ ਵਿਕੀ ਜਾਂਦੀ ਹੈ, ਸੱਤ ਵੀ ਬਾਈ ਜੀ ਨੇ ਦੱਸਿਆ ਹਨਾ, ਦਸ ਵਾਲੀ ਵੀ ਹੈਗੀ, ਪੰਦਰਾਂ ਵਾਲੀ ਵੀ ਜਿਹੜੀ ਖੱਖੜੀ ਤੇ ਵਿਕੀ ਜਾਂਦੀ ਹੈ ਫਿਲਹਾਲ। ਕਚਾਲੂ ਵੀਰ ਭਰਾ ਜਿਹੜੇ ਕਚਾਲੂ ਪੁੱਛਦੇ ਹੁੰਦੇ ਨਾ, ਕਈ ਕਮੈਂਟ ਆਏ ਸੀ, ਫੋਨ ਵੀ ਆਏ, ਕਚਾਲੂ ਮੰਡੀ ਦੇ ਵਿੱਚ ਨਹੀਂ ਵਿਕਦਾ ਵੀਰ, ਨਾ ਲਿਆ ਹੋ ਜੇ। ਤੇ ਕਚਾਲੂ ਦੇ ਗਾਹਕ ਹੈ ਨਹੀਂ ਗੇ ਇੱਥੇ ਮੁਕਤਸਰ ਮੰਡੀ ਦੇ ਵਿੱਚ। ਜਿੱਥੇ ਲੋਡਿੰਗ ਮੰਡੀ ਹੁੰਦੀ ਹੈ ਜਾਂ ਬਾਹਰ ਜਾਂਦਾ ਮਾਲ ਚੱਲ, ਉੱਥੇ ਜ਼ਰੂਰ ਗਾਹਕ ਹੁੰਦਾ, ਪਰ ਇੱਥੇ ਫਿਲਹਾਲ ਕਚਾਲੂ ਦੀ ਵਿਕਰੀ ਹੈ ਨਹੀਂ ਗੀ ਬਾਈ। ਇਹ ਬੰਦ ਗੋਭੀ ਬਹੁਤ ਘੈਂਟ ਕੁਆਲਿਟੀ ਜਿਹੜੀ ਪੱਚੀ ਪੱਚੀ ਰੁਪਈਏ ਕਿਲੋ ਦਾ ਬਾਜ਼ਾਰ ਜਿਹੜਾ ਬੰਦ ਗੋਭੀ ਦਾ ਫਿਰ ਜਾਂਦਾ, ਬਹੁਤ ਵਧੀਆ ਕੁਆਲਿਟੀ ਦਾ ਰੇਟ ਦੱਸੀ ਜਾਂਦੇ ਆ। ਪਹਿਲਾਂ ਰੇਟ ਘੱਟ ਚੱਲੀ ਜਾਂਦਾ ਸੀ ਬੰਦ ਗੋਭੀ ਦਾ। ਤੇ ਅੱਗੇ ਬਈ ਜਿਹੜੀ ਪੂਰੀ ਘੈਂਟ ਕੁਆਲਿਟੀ ਚਿੱਟੀ ਗੋਭੀ ਆ ਗਈ ਜਿਹੜੀ ਬਈ ਹਨਾ, ਇਹਦਾ ਰੇਟ ਜਾਣੀ ਚਾਲੀ ਤੋਂ ਲੈ ਕੇ ਪਚਵੰਜਾ ਰੁਪਈਏ ਤੱਕ ਜਿਹੜਾ ਫੁੱਲ ਗੋਭੀ ਦਾ ਭਾਅ ਜਿਹੜਾ ਰਹਿ ਗਿਆ ਬਾਈ। ਇਹ ਇਕੱਠਾ ਇਕੱਠਾ ਮਾਲ ਤੁਹਾਨੂੰ ਦੱਸਿਆ ਹੀ ਵੀ ਲੈਣਾ ਪੈਂਦਾਗਾ। ਤੇ ਆਹ ਸ਼ਿਮਲਾ ਗਾਜਰ ਬਈ, ਆਹ ਗਾਜਰ ਦਾ ਕੀ ਰੇਟ ਹੈ? ਆਹ ਵੀਹ ਰੁਪਈਏ। ਲੈ ਬਈ ਆਹ ਸ਼ਿਮਲਾ ਗਾਜਰ ਜਿਹੜੀ ਆ, ਹਿਮਾਚਲ ਵਾਲੀ ਗਾਜਰ ਜਿਹੜੀ ਆਂਦੇ ਆ, ਵੀਹ ਰੁਪਈਏ ਕਿਲੋ ਜਿਹੜੀ ਹਿਮਾਚਲ ਵਾਲੀ ਗਾਜਰ ਰਹਿ ਗਈ। ਤੇ ਫਿਲਹਾਲ ਤਾਂ ਮੰਡੀ ਦੇ ਵਿੱਚ ਪੇਠਾ ਹੀ ਪੇਠਾ ਤੇ ਵੈਂਗਣੀ ਪੇਠਾ ਵੈਂਗਣੀ ਪੇਠਾ। ਇਧਰੋਂ ਖਾਈ ਸੱਤ ਵਜੇ ਦੇ ਸਾਢੇ ਸੱਤ ਦੇ ਤਕਰੀਬਨ ਪੇਠਾ ਤੇ ਬੈਂਗਣ ਬੈਂਗਣੀ, ਪੇਠਾ ਬੈਂਗਣ ਬੈਂਗਣੀ, ਆਹੀ ਚੀਜ਼ਾਂ ਜਿਹੜੀਆਂ ਸਾਰੀ ਮੰਡੀ ਦੇ ਵਿੱਚ ਪਈਆਂ। ਫਿਲਹਾਲ ਸਾਢੇ ਸੱਤ ਹੋ ਗਏ ਜਿਵੇਂ ਇਹ ਮਾਲ ਹਲੇ ਰਹਿੰਦਾ ਬਾਈ, ਤੇ ਉਹ ਜਿਹਾ ਹਿਸਾਬ ਕਿਤਾਬ ਜਿਹੜਾ ਚੱਲੀ ਜਾਂਦਾ। ਬੈਂਗਣ ਦਾ ਰੇਟ ਵੈਸੇ ਵੀਹ ਵੀਹ ਪੱਚੀ ਪੱਚੀ ਰੁਪਈਏ ਦਾ ਰੇਟ ਜਿਹੜਾ ਇਹਨਾਂ ਦਾ ਚੱਲੀ ਜਾਂਦਾ ਬਾਈ। ਬੈਂਗਣ ਬੈਂਗਣੀ ਹੋ ਗਈ, ਇਹਨਾਂ ਦਾ ਸਾਰਾ ਆਲਮੋਸਟ ਹੀ ਰਹਿੰਦਾਗਾ। ਹਰੇ ਮਟਰ ਆ ਬਾਈ, ਹਰੇ ਮਟਰ ਵਿਕੀ ਜਾਂਦੇ ਆ ਅੱਸੀ ਤੋਂ ਲੈ ਕੇ ਸੌ ਰੁਪਈਏ ਤੱਕ। ਤੁਹਾਨੂੰ ਕੁਆਲਿਟੀ ਵਿਖਾ ਦਿੰਦੇ ਆ। ਜਿਹੜੇ ਹਰੇ ਮਟਰ ਆ, ਇੱਧਰ ਕੁਆਲਿਟੀ ਜਿਹੜੀ ਅੱਸੀ ਤੋਂ ਲੈ ਕੇ ਸੌ ਰੁਪਈਏ ਤੱਕ, ਜਿਹਦੇ ਕਿਲੋ ਸੌ ਰੁਪਈਏ ਟੌਪ ਦੀ ਕੁਆਲਿਟੀ ਬਾਈ। ਇੱਕ ਸੌ ਵੀਹ ਵੀ ਜਾਂਦੇ ਆ ਵੀਰੋ, ਜਿੰਨਾ ਗੁੜ ਪਾਵਾਂਗੇ ਓਨਾ ਕੁ ਬਾਈ ਜੀ ਮਿੱਠਾ ਤੁਹਾਨੂੰ ਬਾਰ-ਬਾਰ ਹਣੇ ਹੁੰਦੇ ਆ। ਤੇ ਅੱਸੀ ਵਾਲਾ ਵੀ ਮਿਲ ਜਾਣਾ, ਸੱਤਰ ਵਾਲਾ ਵੀ ਮਿਲ ਜਾਣਾ ਪੱਕੜ ਮਟਰ। ਤੇ ਪਰ ਵਧੀਆ ਆਨ ਐਵਰੇਜ ਰੇਟ ਜਿਹੜਾ ਸੌ ਰੁਪਈਏ ਤੁਸੀਂ ਮੰਨ ਕੇ ਚੱਲੋ ਵੀ ਵਿਕੀ ਜਾਂਦਾ ਬਾਈ ਹਨਾ। ਨਿੰਬੂ ਦਾ ਰੇਟ ਵੱਧ ਗਿਆ ਜੀ, ਪੰਜਾਹ ਰੁਪਈਏ ਕਿਲੋ ਨਿੰਬੂ ਦਾ ਰੇਟ ਹੋ ਗਿਆ। ਅਦਕਰ ਵੀ ਪੰਜਾਹ ਰੁਪਈਏ ਕਿਲੋ ਹੋ ਗਿਆ। ਤੇ ਆਲੂ ਵੇਖ ਇੱਧਰ ਡਾਇਮੰਡ ਪਏ ਆ ਬਾਈ ਜਿਹੜੇ ਹਨਾ, ਤੇ ਇਹਨਾਂ ਦਾ ਰੇਟ ਜਾਣੀ ਪੰਜ ਸੌ ਤੋਂ ਲੈ ਕੇ ਛੇ ਸੌ, ਜਿੰਨਾ ਗੁੜ ਪਾਓਗੇ ਫੇਰ ਆਣੇ ਆ ਵੀ ਓਨਾ ਕੁ ਮਿੱਠਾ। ਐਲ ਆਰ ਦਾ ਰੇਟ ਵੀ ਪੰਜ ਸੌ ਤੋਂ ਲੈ ਕੇ ਛੇ ਸੌ, ਜਾਣੀ ਸੇਮ ਸੇਮ ਰੇਟ ਜਿਹੜਾ ਐਲ ਆਰ ਤੇ ਡਾਇਮੰਡ ਦਾ ਜਿਹੜਾ ਚੱਲੀ ਜਾਂਦਾ ਬਾਈ। ਲੈ ਬਈ ਟੌਪ ਕੁਆਲਿਟੀ ਜਿਹੜਾ ਨਾਸਿਕ ਦਾ ਪਿਆ ਜਿਹੜਾ ਵੀਹ ਰੁਪਈਏ ਦਾ ਬਾਜ਼ਾਰ ਜਿਹੜਾ ਮੁਕਤਸਰ ਮੰਡੀ ਦੇ ਵਿੱਚ, ਇੱਧਰ ਕੁਆਲਿਟੀ ਵਿਖਾ ਦਿਓ। ਪੰਜਾਹ ਕਿਲੋ ਦੀ ਭਰਤੀ ਹੁੰਦੀ ਆ ਵੀਰੇ, ਤੁਹਾਨੂੰ ਪਤਾ ਹੀ ਹੈ ਨਾ। ਤੇ ਟੌਪ ਕੁਆਲਿਟੀ ਵੀਹ ਰੁਪਈਏ ਆ, ਤੇ ਇੱਕ ਦੋ ਰੁਪਈਏ ਕੁਆਲਿਟੀ ਦੇ ਸਿਰ ਤੇ ਉੱਪਰ ਥੱਲੇ ਹੁੰਦੇ ਰਹਿੰਦੇ ਆ, ਯਾਨੀ ਅਠਾਰਾਂ ਵੀਹ ਇੱਕੀ, ਅਠਾਰਾਂ ਵੀਹ ਇੱਕੀ ਇੱਥੇ ਕਿਤੇ ਰੇਟ ਜਿਹੜਾ ਚੱਲਦਾ ਰਹਿੰਦਾ ਜੀ ਹਨਾ। ਪਰਮਲ ਦਾ ਰੇਟ ਬਾਈ ਜੀ ਜਿਹੜਾ ਹੋ ਗਿਆ, ਪਰਮਲ ਵੀਹ ਰੁਪਈਏ ਕਿਲੋ ਜਿਹੜੀ ਪਰਮਲ ਦਾ ਰੇਟ। ਆਹ ਵੇਖੋ ਇੱਧਰ ਪਰਮਲ ਪਿਆ ਬਾਈ ਜਿਹੜਾ ਵੀਹ ਰੁਪਈਏ ਕਿਲੋ ਜਿਹੜਾ ਰੇਟ ਹੋ ਗਿਆ। ਲੈ ਬਾਈ ਸਾਰੇ ਜਿਹੜੇ ਸਬਜ਼ੀ ਦੇ ਰੇਟ ਗਿਣਾਤੇ, ਹੁਣ ਵਾਰੀ ਆ ਗਈ ਆ ਫਲਾਂ ਦੀ। ਫਲਾਂ ਵਾਲੇ ਪਾਸੇ ਚੱਲਦੇ ਤੇ ਫਲਾਂ ਦੇ ਰੇਟ ਤੁਹਾਨੂੰ ਗਿਣਾਉਣ ਲੱਗਿਆ ਵੀ ਜਿਹੜੇ ਕੀ ਕੀ ਮੰਡੀ ਦੇ ਵਿੱਚ ਚੱਲੀ ਜਾਂਦੇ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਲੈ ਬਈ ਇੱਧਰ, ਲੈ ਬਈ ਇੱਧਰ ਫਲਾਂ ਵਾਲੇ ਪਾਸੇ ਆਏ ਆ ਤੇ ਫਲਾਂ ਵਾਲੇ ਪਾਸੇ ਪਈ ਜਾਂਦੇ ਪੜਾਕੇ। ਤੁਹਾਨੂੰ ਦੱਸਦੇ ਨੇ ਬੋਲੀਆਂ ਹੋਈ ਜਾਂਦੀਆਂ ਤੇ ਸੇ ਆਇਆ ਪਿਆ ਧੜਾ ਧੜਾ। ਇੱਧਰ ਨੂੰ ਇਕੱਠ ਵਿਖਾਈ, ਇੱਧਰ ਵੇਖੋ, ਇੱਧਰ ਸੇ ਆਇਆ ਪਿਆ ਬਈ, ਇੱਧਰ ਸੇ ਆਇਆ ਪਿਆ, ਇੱਧਰ ਵੇਖੋ, ਇੱਧਰ ਇੱਧਰ ਵਿਖਾ ਦੀ ਸੇ ਕਰਾਂ ਦੀ, ਇੱਧਰ ਧੜਾ ਧੜਾ ਆਇਆ ਪਿਆ। ਤੇ ਪੁੱਛਦੇ ਬਾਈਆਂ ਤੋਂ ਵੀ ਕੀ ਕੀ ਰੇਟ ਜਿਹੜਾ ਵੀ। ਆ ਜਾ ਆ ਜਾ ਆ ਜਾ ਇੱਧਰ ਆ ਜਾ ਕਰਾਂ ਦੀ, ਵੇਖੀ ਇੱਧਰ ਕੀ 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 ਰੇਟ ਇੱਧਰ ਚੱਲੀ ਜਾਂਦੇ ਆ, ਕੀ ਕੀ ਰੇਟ ਜਿਹੜੇ ਚੱਲੀ ਜਾਂਦੇ ਆ। ਆ ਗਿਆ ਤੇ ਇੱਧਰ ਸਿਆਂ ਦਾ ਇੱਧਰ ਬਈ ਕੰਮ ਚੱਲੀ ਜਾਂਦਾ। ਆ ਪੁੱਛਦੇ ਬਾਈਆਂ ਤੋਂ ਵੀ ਮਾਣਾ ਪੜਾਕੇ ਬਾਹਲੇ ਪਈ ਜਾਂਦੇ ਇੱਧਰ, ਪੜਾਕੇ ਬਾਹਲੇ ਪਈ ਜਾਂਦੇ ਆ। ਆ ਜਾ ਕਰਾਂ ਦੀ ਇੱਧਰ ਚੱਲ ਕੇ ਵੇਨੇ ਵੀ ਕਰੀ ਕੀ ਜਾਂਦੇ ਬਾਈ ਹਣੀ ਵੀ ਇੰਨਾ ਰਸ਼ ਕਾਹਦਾ ਕੀਤਾ। ਤੇ ਮੱਲਾ ਦਾ ਸਸਤਾ ਹੀ ਮਿਲੀ ਜਾਂਦਾ ਹੁਣ ਇੱਥੇ ਛੇ ਸੌ ਨਾ। ਤੇ ਸਕੀਮਾਂ ਜੀਆਂ ਬਾਹਲੀਆਂ ਨਹੀਂ ਦੇਈ ਜਾਂਦੇ, ਇਕੱਠ ਬਹੁਤ ਕਰੀ ਫੜੇ ਦੁਕਾਨਾਂ ਤੇ। ਹੈਂ
ਕੀ ਕਰੀਏ, ਗਾਹਕ ਤਾਂ ਬੁਲਾਣਾ ਪੈਂਦਾ ਵਾਜਾਂ ਮਾਰ ਮਾਰ ਕੇ।
ਬੁਲਾਣਾ ਪੈਂਦਾ। ਕੀ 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 ਰੇਟ ਕਰਤਾ ਬਾਈ ਅੱਜ ਫਿਰ ਯਾਰ ਬੋਲੀ ਤੇ ਕੀ ਰੇਟ ਲੱਗ ਗਿਆ?
ਆਹ ਡੱਬਾ ਵਿਕਿਆ ਜੀ ਸਾਢੇ ਕੁ ਤਿੰਨ ਸੌ ਰੁਪਏ ਦਾ ਮਾਲ।
ਸਾਢੇ ਤਿੰਨ ਸੌ ਰੁਪਈਏ ਦਾ।
ਹਾਂਜੀ, ਇੱਕ ਆ ਛੋਟਾ ਮੀਡੀਅਮ ਹੈ, ਇਹ ਢਾਈ ਸੌ ਰੁਪਏ ਦਾ।
ਹਾਂ, ਢਾਈ ਸੌ ਰੁਪਈਏ ਦਾ ਆ ਛੋਟਾ ਸਾਈਜ਼ ਆ ਗਿਆ ਬਾਈ, ਆ ਢਾਈ ਢਾਈ ਸੌ ਦਾ ਮਿਲੀ ਜਾਂਦਾ ਸੇ ਇੱਥੇ ਮੁਕਤਸਰ ਮੰਡੀ ਦੇ ਵਿੱਚ। ਜਿੰਨਾ ਗੁੜ ਪਾਉ
ਇੱਕ ਆ ਕੁੱਲੂ ਹੈ, ਇਹਦੀ ਪੈਂਹਠ ਰੁਪਏ ਬੋਲੀ ਚੱਲ ਰਹੀ ਹੈ।
ਪੈਂਹਠ ਰੁਪਈਏ ਕਿਲੋ ਦੀ ਬੋਲੀ ਚੱਲੀ ਜਾਂਦੀ ਆ। ਵਿਖਾ ਦਈਏ ਬੋਲੀ?
ਕੁੱਲੂ ਦੇ ਮਾਲ ਹੈ। ਹਾਂ ਹਾਂ, ਵਿਖਾ ਦਿਓ, ਚੱਲੀ ਜਾਂਦੀ ਹੈ, ਵੇਖੋ।
ਹੈਂ ਹਾਂਜੀ, ਆ ਗਿਆ ਬਾਈ, ਆ ਗਿਆ ਆ ਗਿਆ ਆ ਗਿਆ, ਗੱਲ ਹੀ ਕੋਈ ਨਹੀਂ।
ਆ ਜਾ ਇੱਧਰ ਆ ਜਾਓ। ਹਾਂਜੀ, ਆ ਚੱਲ ਰਿਹਾ ਜੀ।
ਲੈ ਬਈ ਪੈਂਹਠ ਪੈਂਹਠ ਰੁਪਈਏ ਕਿਲੋ। ਹਾਂਜੀ,
ਸੱਠ ਔਰ ਪੰਜ ਪੈਂਹਠ ਰੁਪਏ।
ਪੈਂਹਠ ਰੁਪਈਏ ਕਿਲੋ, ਪੈਂਹਠ ਰੁਪਈਏ ਕਿਲੋ ਆ ਸਾਰਾ ਛੇ ਪੈਂਹਠ ਪੈਂਹਠ ਰੁਪਈਏ ਕਿਲੋ ਚੱਲਿਆ ਬਈ ਇੱਧਰ। ਤੇ ਘੱਟੋ ਘੱਟ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਕਿਲੋ ਦਾ ਵਜਨ ਜਾਣੀ ਇਹਦੇ ਚ ਕਰੇਟ ਚ ਹੈਗਾ। ਪੈਂਹਠ ਰੁਪਈਏ ਕਿਲੋ ਐ ਲਾਲ ਖਾਕਾ ਸੇ ਬਈ ਇੱਧਰ। ਤੇ ਕਿਆ ਬਾਤ ਆ ਇੱਧਰ।
ਸੱਤਰ ਰੁਪਏ
ਚੱਲਣ ਦੇ ਬੋਲੀ, ਚੱਲਣ ਦੇ ਚੱਲਣ ਦੇ ਚੱਲਣ ਦੇ।
ਬੋਲ। ਆ ਸੀਗਾ, ਆ ਸੀਗਾ।
ਹਾਂ, ਪੈਂਦੇ ਸੱਤਰ ਹੋ ਗਿਆ ਬਾਈ। ਲੈ ਬਈ ਬੋਲੀ ਲੱਗ ਗਈ ਆ। ਹੋਲਸੇਲ ਦਾ ਰੇਟ ਆ, ਜਿੰਨਾ ਕੁ ਰੇਟ ਆ ਇਕੱਠਾ ਲੈਣਾ ਪੈਣਾ। ਕਿਲੋ ਦੋ ਕਿਲੋ ਭਰਾ ਖਰਾਬ ਹੀ ਨਿਕਲਦਾ ਇਹਦੇ ਚ, ਜਿਹੜੇ ਰੇਹੜੀਆਂ ਵਾਲੇ ਵੀਰ ਭਰਾ ਖੜੇ।
ਨਹੀਂ ਨਿਕਲਦਾ ਬਾਈ, ਨਿਕਲਦੇ ਬਾਊ ਪੰਜ ਪੰਜ ਕਿਲੋ ਗਰੰਟੀ ਮਗਰ।
ਨਹੀਂ ਨਹੀਂ, ਤਿੰਨ ਤਿੰਨ ਚਾਰ ਚਾਰ ਕਿਲੋ ਪੱਲੇ ਵੀ ਪੈਂਦਾ ਥੋੜਾ ਜਿਹਾ, ਇਹ ਤਾਂ ਪੈਂਦਾ ਹੋਊਗਾ, ਕੋਈ ਵੱਡੀ ਗੱਲ ਹਨਾ।
ਪੈ ਜਾਂਦਾ ਪੈਂਟ ਵਾਲਾ।
ਸਹੀ ਆ। ਕਿੰਨੇ ਪੈ ਜਾਂਦਾ ਇਹ ਤੁਹਾਨੂੰ ਪੈਂਹਠ ਸੱਤਰ ਵਾਲਾ? ਜਿਵੇਂ ਅੱਸੀ ਨੱਬੇ ਪੈ ਜਾਂਦਾ, ਦਸ ਰੁਪਈਏ ਵੱਧ ਪੈ ਜਾਂਦਾ। ਚੱਲ ਮੁੱਕ ਦੀ ਗੱਲ ਇਹ ਆ, ਤੇ ਪੈਣਾ ਹੀ ਪੈਣਾ, ਖਰਚਾ ਵੀ ਪੈਣਾ, ਲੋਡਿੰਗ ਵੀ ਪੈਣੀ ਆ।
ਦਸ ਰੁਪਏ ਦਾ ਵੱਧ ਪੈਣਾ ਹੀ ਪੈਣਾ ਜੀ, ਪੈਣਾ ਹੀ, ਖਰਚਾ ਵੀ ਪੈਣਾ, ਦਸ ਰੁਪਏ ਵੱਧ ਪੈਣਾ, ਪੈਣਾ ਹੀ ਪੈਣਾ।
ਸਹੀ ਆ ਭਰਾ ਹਨਾ। ਇਹ ਵੀ ਰੇਹੜੀਆਂ ਵਾਲੇ ਵੀਰ ਭਰਾ ਯਾਰ, ਇਹ ਵੀ ਮਿਹਨਤ ਕਰਦੇ ਆ ਭਰਾ, ਜਦਾਈ ਨਾ ਕਰਿਆ ਕਰੋ ਵੀ ਅੰਦਰ ਰੇਟ ਸੱਤਰ ਆ ਜਾਂ ਅੱਸੀ ਆ ਹਨਾ। ਤੇ ਇਹਨਾਂ ਨੇ ਵੀ ਭਰਾਵਾਂ ਨੇ ਮਿਹਨਤ ਕਰਨੀ ਆ, ਆਪਣੇ ਭਰਾ ਹੀ ਆ ਸਾਰੇ, ਕਿ ਨਹੀਂ ਭਰਾ?
ਜੋ ਨਿਕਲ ਜਾਂਦਾ ਤੀਜਾ ਫਸਲ ਚੋਂ ਨਿਕਲ ਹੀ ਜਾਂਦਾ, ਜੋ ਥੋੜਾ ਥੋੜਾ ਕਰਕੇ ਇੱਕ ਦੇ ਅੱਧੇ ਦਿਨ ਚ ਵੇਚਦਾ। ਸਾਡੇ ਸਾਡੇ ਪੱਲੇ ਪੈਣਾ ਇਹ,
ਤੁਹਾਡਾ ਕਸੂਰ ਤੁਹਾਡੇ ਪੱਲੇ ਪੈਣਾ, ਤੁਹਾਡਾ ਕਸੂਰ ਨਹੀਂ ਕੋਈ।
ਸਾਡਾ ਕੋਈ ਕਸੂਰ ਨਹੀਂ ਆ ਜੀ।
ਸਹੀ ਆ। ਇਹੋ ਜਿਹੀਆਂ ਚੀਜ਼ਾਂ ਵੀ ਜਿਹੜੀਆਂ ਬਈ ਪੇਟ ਪੇਟੀ ਦੇ ਵਿੱਚੋਂ ਨਿਕਲ ਜਾਂਦਾ।
ਦੋ ਦੋ ਢਾਈ ਢਾਈ ਤਿੰਨ ਤਿੰਨ ਕਿਲੋ ਵਿੱਚੋਂ ਨਿਕਲ ਜਾਂਦਾ ਮਾਲ ਚੋਂ। ਪਿੱਛੋਂ ਆਉਂਦਾ ਬਾਈ, ਇਹ ਕਿਹੜਾ ਆੜ੍ਹਤੀ ਕਿਹੜਾ ਪਾਉਂਦੇ ਆ,
ਆੜਤੀਆ ਮਾਰਦੇ
ਹਾਂ, ਆਂਦੇ ਵੀ ਸਾਨੂੰ ਸੱਤਰ ਪੈਂਦਾ, ਮਤਲਬ ਅੱਸੀ ਪੈ ਜਾਂਦਾ।
ਇਹ ਪਿੱਛੋਂ ਆਉਂਦਾ ਵੀਰੇ।
ਸਹੀ, ਹਾਂ ਸਹੀ ਹੈ ਜੀ, ਸਹੀ ਹੈ ਜੀ।
ਇਹਨਾਂ ਨੂੰ ਤਾਂ ਮਹਿੰਗਾ ਪੈਂਦਾ, ਇਹਨਾਂ ਨੂੰ ਤਾਂ ਕੋਈ ਪੰਜ ਸਾਨੂੰ ਉਹ ਚ ਮਹਿੰਗਾ ਪੈ ਜਾਂਦਾ, ਪੈਣਾ ਹੀ ਪੈਣਾ। ਇਹਨਾਂ ਤਾਂ ਰੋਟੀ ਬਣਾਉਣੀ ਆ,
ਹਾਂ ਹਾਂ, ਪਿੱਛੋਂ ਇਹ ਜੇ ਮਾਲਾ ਹੋ ਜਾਂਦਾ।
ਕਿਸਾਨ ਪਾਉਂਦੇ ਆ, ਇਹਨਾਂ ਦਾ ਕੀ ਕਸੂਰ ਆ?
ਸਹੀ ਹੈ ਜੀ।
ਇਹਨਾਂ ਦੇ ਕਸੂਰ ਆ, ਫਿਰ ਇਹ ਮੁੱਲਾ ਫਿਰ ਵਾਪਸ ਕਿਉਂ ਨਹੀਂ ਲੈਂਦੇ ਇਹਨੂੰ?
ਇਹ ਵਾਪਸ ਵੀ ਨਹੀਂ ਫਿਰ ਲੈਂਦੇ ਸਾਡੇ ਤੋਂ ਇਹ, ਉਹਨਾਂ ਸਾਨੂੰ ਚਾਹੇ ਵੇਟ, ਚਾਹੇ ਸਾਨੂੰ ਵੇਟ ਛੱਡਣ, ਚਾਹੇ ਵੇਟ ਛੱਡਣ, ਵੇਟ ਵੀ ਨਹੀਂ ਸਾਨੂੰ ਛੱਡਦੇ, ਵੇਟ ਵੀ ਨਹੀਂ ਛੱਡਦੇ।
ਹਾਂ ਹੂੰ, ਚਲੋ। ਹਾਂ
ਨੋਟ ਨਕਲੀ ਦੇ ਦਈਏ ਪਾਕਿਸਤਾਨ ਕਾ।
ਬਾਪੂ ਜੀ, ਪਹਿਲਾਂ ਨਾ ਪਹਿਲਾਂ ਆਪਣੇ ਕਣਕ ਝੋਨੇ ਨੂੰ ਪੱਖਾ ਨਹੀਂ ਲੱਗਦਾ ਹੁੰਦਾ ਸੀਗਾ ਜੀ, ਤੁਹਾਨੂੰ ਪਤਾ?
ਠੱਗੀਆਂ ਮਾਰਦੇ ਆ।
ਦੋ ਦੋ ਪੱਖੇ ਲੱਗਦੇ ਆ।
ਹਾਂ ਹਾਂ ਹੂੰ,
ਆ ਵਾਪਸ ਕਿਉਂ ਨਹੀਂ ਲੈਂਦੇ ਫਿਰ?
ਇਹ ਵਾਪਸ ਨਹੀਂ ਲੈਂਦੇ ਜੀ।
ਚਲੋ ਇੰਨਾ ਕੁ ਤਾਂ ਨਿਕਲਦਾ ਵੀ ਹੈ, ਡੇਢ ਡੇਢ ਕਿਲੋ ਦੋ ਦੋ ਕਿਲੋ ਹਰੇਕ ਪੇਟੀ ਮਗਰ ਬਾਈ ਨਿਕਲਦਾ ਹੀ ਹੁੰਦਾ ਹੈਗਾ ਨਾ, ਹਰੇਕ ਚੀਜ਼ ਦੇ ਮਗਰ ਨਿਕਲਣਾ ਹੀ ਨਿਕਲਣਾ ਬਾਈ ਯਾਰ।
ਇਹ
ਚਾਹੇ ਆਪਾਂ ਲੋਕਲ ਚਾਹੇ ਆਪਾਂ ਲੋਕਲ ਸੌਦਾ ਵੀ ਲੈ ਜਾਈਏ ਉਹਦੇ।
ਇੱਥੋਂ ਇੱਥੋਂ ਉੱਥੋਂ ਦੀ ਬੋਲੀ ਆ, ਉਦੋਂ ਬਾਅਦ ਇਹਨਾਂ ਨਾਲ ਆਂਦੇ ਸਾਡਾ ਕੋਈ ਵੇਟ ਕੋਈ ਨਹੀਂ ਆ, ਉਦੋਂ ਬਾਅਦ ਕੋਈ ਵਾਪਸ ਨਹੀਂ, ਚੰਗਾ ਨਿਕਲੇ ਮਾੜਾ ਨਿਕਲੇ।
ਠੀਕ ਹੈ। ਤੇ ਤੁਸੀਂ ਮਤਲਬ ਉਹ ਉਲਟ ਪੁਲਟ ਕਰਕੇ ਚੀਜ਼ ਵੇਖ ਲਿਆ ਕਰੋ ਨਾ, ਇੱਕ ਵਾਰੀ ਤਸੱਲੀ ਕਰ ਲਿਆ ਕਰੋ ਜੀ।
ਨਹੀਂ ਜੀ, ਇੰਨਾ ਸਾਰਾ ਨਹੀਂ ਨਾ ਪੱਟਣ ਦੇ, ਇੱਕ ਅੱਧੀ ਪੇਟੀ ਵੇਖ ਸਕਦੇ ਅਸੀਂ, ਇੱਕ ਦੋ ਪੇਟੀਆਂ ਵੇਖ ਸਕਦੇ, ਜ਼ਿਆਦਾ ਨਹੀਂ ਵੇਖ ਸਕਦੇ।
ਅੱਛਾ, ਜ਼ਿਆਦਾ ਨਹੀਂ ਵੇਖ ਸਕਦੇ, ਇੱਕ ਅੱਧੀ ਪੇਟੀ ਪੱਟ ਸਕਦੇ।
ਇੱਕ ਪੇਟੀ ਪੱਟ ਸਕਦੇ, ਜ਼ਿਆਦਾ ਨਹੀਂ ਪੱਟ ਸਕਦੇ।
ਠੀਕ ਆ। ਤੇ ਤੁਸੀਂ ਮਤਲਬ ਪੰਜ ਪੰਜ ਦਸ ਦਸ ਪੇਟੀਆਂ ਲੈਣੀਆਂ ਹੁੰਦੀਆਂ ਇਕੱਠੀਆਂ ਕਈ ਵਾਰ।
ਉਹ ਫਿਰ ਤਾਂ ਗਾਂਹ ਕਿਸਮਤ ਆ ਸਾਡੀ ਗਾ ਵੀ ਕੀ ਵਿੱਚੋਂ ਨਿਕਲਣਾ ਕੀ ਨਹੀਂ।
ਹਾਂ, ਕੀ ਨਹੀਂ ਨਿਕਲਣਾ। ਲੈ ਬਈ ਇੱਥੇ ਬੋਲੀ ਤੇ ਆਹ ਹਿਸਾਬ ਹੁੰਦਾਗਾ, ਕਿਸਮਤ ਬੁੜੀ ਆ। ਇੱਧਰ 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 ਬੋਲੀ ਵਿਖਾਉਂਦੇ, ਇੱਧਰ ਇੱਧਰ ਬੋਲੀ ਲੱਗੀ ਜਾਂਦੀ ਆ ਧੜਾ ਧੜ ਧੜਾ ਧੜ ਧੜਾ ਧੜ। ਕੀ ਵਿਕੀ ਜਾਂਦਾ? ਚੁੱਪ ਰਹੇ। ਲੈ ਬਈ ਇਹਦਾ ਧੱਕਾ ਚੱਲ ਪਿਆ, ਧੱਕਾ ਇੱਧਰ ਵਿਖਾ ਦੇ ਕਰਾਂ ਦੀ ਮੜਾ ਜਾ, ਇੱਧਰ ਨੂੰ ਤਾਂ ਵਿਖਾ ਕਰਾਂ ਦੀ। ਕੀ ਹੋ ਗਿਆ, ਕੀ ਗੱਲ ਹੋ ਗਈ ਏ? ਹਾਂ, ਲੜੀ ਜਾਂਦੇ ਆ। ਆਹ ਇਹਨਾਂ ਦੀ ਇਹਨਾਂ ਦੀ ਵੀਡੀਓ ਦਾ ਬਣਾ। ਲੈ ਬਈ ਬੋਲੀ ਬੋਲੀ ਲੱਗੀ ਜਾਂਦੀ ਇੱਧਰ, ਬੋਲੀ ਚਲਾ ਦੇ ਯਾਰ, ਚਲਾ ਦੇ ਕੰਮ।
Mahanveer Singh Dhillon ਚਲਾ ਦੇ। ਹਾਂਜੀ, ਚਲਾ ਦੇ। ਇੱਕ ਸੌ ਪੰਜ ਜੀ, ਇੱਕ ਸੌ ਪੰਜ ਜੀ।
ਹਾਂ ਬੱਲੇ ਸੌ ਤੇ ਜਾਵੜੀ।
ਅੱਜ ਤੱਕ ਅੱਜ ਤੱਕ ਬਾਈ ਮੈਂ ਤੈਨੂੰ ਸਿਰਫ ਕੋਟਕਪੂਰੇ ਵੀਡੀਓ ਸੁਣਿਆ, ਅੱਜ ਮਿਲ ਕੇ ਮ- Mahanveer Singh ਢਿੱਲੋਂ ਨੂੰ ਬੜੀ ਖੁਸ਼ੀ ਹੋਈ।
ਆਏ ਹਾਏ ਹਾਏ ਹਾਏ, ਅੱਜ ਆ ਗਏ ਅਸੀਂ ਬਾਈ ਜੀ ਤੁਹਾਡੇ ਕੋਲੇ।
ਹਾਂ ਬਈ, ਸੌ ਰੁਪਏ ਜੀ।
ਕੀ ਬਾਤ। ਲੈ ਬਈ ਬੋਲੀ ਵਿਖਾਉਣ ਲੱਗੇ, ਇਧਰ ਵੇਖ ਪੈਂਦੇ ਪੜਾਕੇ।
ਲੈ ਬਾਈ ਜੀ, ਸੌ ਰੁਪਏ ਕਿਲੋ ਜਾ ਜੀ। ਇੱਕ ਸੌ ਇੱਕ ਜੀ, ਇੱਕ ਸੌ ਦੋ ਜੀ, ਇੱਕ ਸੌ ਪੰਜ ਜੀ, ਇੱਕ ਸੌ ਪੰਜ ਜੀ, ਇੱਕ ਸੌ ਪੰਜ, ਇੱਕ ਸੌ ਪੰਜ, ਇੱਕ ਸੌ ਪੰਜ, ਛੇ ਛੇ ਸੱਤ ਸੱਤ, ਇੱਕ ਸੌ ਸੱਤ, ਇੱਕ ਸੌ ਸੱਤ ਹੈ ਬਾਈ ਜੀ।
ਹਾਂ ਲੈ ਸੇਬ ਖਾ, ਸੇਬ ਖਾ। ਹੂੰ ਜਾਵੜੀ
ਇੱਕ ਸੌ ਸੱਤ, ਇੱਕ ਸੌ ਅੱਠ, ਇੱਕ ਸੌ ਦਸ ਜੀ, ਇੱਕ ਸੌ ਦਸ, ਇੱਕ ਸੌ ਦਸ, ਇੱਕ ਸੌ ਗਿਆਰਾਂ, ਇੱਕ ਸੌ ਗਿਆਰਾਂ, ਇੱਕ ਸੌ ਗਿਆਰਾਂ ਜੈ ਬਾਜੀ, ਇੱਕ ਸੌ ਗਿਆਰਾਂ ਜੈ ਨੈਲਸਨ,
ਕੀ ਗੱਲ ਆ, ਖੜ ਗਏ ਆ, ਚੱਲਦੇ ਨਹੀਂ ਹੁਣ?
ਇੱਕ ਸੌ ਗਿਆਰਾਂ ਜੈ ਜੈ ਬਾਜੀ, ਜੈ ਜੀ, ਇੱਕ ਸੌ ਬਾਰਾਂ, ਬਾਰਾਂ, ਬਾਰਾਂ ਜੈ ਜੀ, ਇੱਕ ਸੌ ਬਾਰਾਂ ਜੈ ਜੈ ਬਾਜੀ, ਤੇਰਾਂ ਜੀ, ਤੇਰਾਂ ਜੀ, ਜੈ ਜੀ, ਮੋਟਾ ਮੇਰਾ ਸੇਬ
ਹੋਰ ਭਰਾ ਠੀਕ ਆ? ਓਏ ਭੈਣ ਦਾ ਵੀ ਹਾਂ ਹਾਂ।
ਜੈ ਬਾਜੀ ਮੋਟਾ ਇੱਕ ਸੌ ਬਾਰਾਂ ਰੁਪਏ, ਇੱਕ ਸੌ ਤੇਰਾਂ ਰੁਪਏ ਕਿਲੋ।
ਲੈ ਬਈ ਸਾਰੀ ਪੇਟੀ ਪੱਟੀ ਬੈਠੇ ਆ ਬੰਦੇ ਇੱਧਰ, ਵਧੀਆ ਨਿਕਲ ਜਾਂਦਾ ਮਾਲ ਥੱਲੋਂ।
ਪੰਦਰਾਂ ਜੀ, ਡੇਢ ਸੌ ਰੁਪਏ ਕਿਲੋ ਉਧਰ ਇੱਕੋ ਡੱਬਾ ਸਿੰਗਲ ਇੱਕ ਸੌ ਤੇਰਾਂ ਰੁਪਏ ਕਿਲੋ। ਜੈ ਬਾਜੀ, ਜੈ ਜੀ, ਜੈ ਵੇਜਾ ਅਮਨ ਓਏ, ਇੱਕ ਸੌ ਤੇਰਾਂ ਰੁਪਏ ਕਿਲੋ ਵਿਕਿਆ ਜੀ ਸਿੰਗਲ ਡੱਬਾ ਗਾਲਾ ਸ਼ਿਮਲਾ।
ਲੈ ਬਈ ਇੱਕ ਸੌ ਤੇ ਤੇਰਾਂ ਰੁਪਈਏ ਸਿੰਗਲ ਡੱਬਾ। ਹਾਂ ਬਈ ਕਿੰਨੇ ਵਜੇ ਬੋਲੀ ਹੁੰਦੀ ਹੈ, ਕਿੱਥੇ ਦੁਕਾਨ ਆ ਗਈ, ਸਾਰੀ ਡਿਟੇਲ ਦੇ ਦਿਓ ਜੀ।
ਮਹਾਵੀਰ ਟ੍ਰੇਡਿੰਗ ਕੰਪਨੀ ਫਰਮ ਦਾ ਨਾਮ ਹੈ ਜੀ, ਗੋਲਡੀ ਮੇਰਾ ਨਾਮ ਹੈ ਜੀ।
ਮੇਰੇ ਵਾਲਾ ਨਹੀਂ ਆ ਗਿਆ।
ਤੇ ਬੋਲੀ ਸ਼ੁਰੂ ਹੁੰਦੀ ਹੈ ਸੱਤ ਸਾਢੇ ਸੱਤ ਵਜੇ।
ਸੱਤ ਸਾਢੇ ਸੱਤ ਵਜੇ।
ਹਾਂਜੀ,
ਤੇ ਬਾਈ ਜੀ ਇਹਦੇ ਚ ਕਿੰਨਾ ਮਾਲ ਕਿੰਨਾ?
ਇਹਦੇ ਦਸ ਕਿਲੋ ਹੈ ਜੀ ਇੱਕ ਲੋਟ।
ਸਹੀ ਹੈ ਜੀ,
ਜਿਹੜਾ ਮੀਡੀਅਮ ਹੈ ਇਹ ਵਿਕਿਆ ਪਹਿਲਾਂ ਅੱਸੀ ਰੁਪਏ ਕਿਲੋ ਜੀ, ਤੇ ਮੋਟਾ ਇੱਕ ਇੱਕ ਵਿਕਿਆ ਇੱਕ ਸੌ ਤੇਰਾਂ ਰੁਪਏ ਕਿਲੋ।
ਹਾਂਜੀ ਠੀਕ ਹੈ ਜੀ। ਤੇ ਇੱਕ ਸੌ ਇੱਕ ਸੌ ਤੇਰਾਂ ਰੁਪਏ ਮੰਨ ਕੇ ਚਲੋ ਵਪਾਰੀ ਨੇ ਖਰੀਦ ਲਿਆ, ਤੇ ਖਰਚਾ ਕਿੰਨਾ ਜੀ ਉਦੋਂ ਬਾਅਦ
ਖਰਚਾ ਸੱਤ ਪਰਸੈਂਟ ਇਹਦੇ ਜੋ ਆੜਤ ਘਟੀ ਜਾਊਗੀ ਜੀ, ਤੇ ਦੋ ਰੁਪਏ ਨਗਦ ਦੇ ਲੇਬਰ ਘਟੀ ਜਾਊਗੀ, ਬਾਕੀ ਮਾਲਕ ਨੂੰ ਮਿਲ ਜਾਣਗੇ ਜੀ।
ਜੋ ਅੜ ਤੋਂ ਉਹ ਬਾਕੀ ਮਾਲਕ ਨੂੰ ਮਿਲ ਜਾਣਗੇ। ਸਹੀ ਹੈ ਜੀ। ਉਹ ਮਾਲਕ ਨੂੰ ਮਤਲਬ ਇਹ ਲੇਬਰ ਜਿਹੜੀ ਖਰਚਾ ਇਹ ਮਾਲਕ ਨੂੰ ਪੈਣਾ ਕਿ ਇੱਧਰ ਵਪਾਰੀ ਨੂੰ ਪੈਣਾ ਜੀ ਇਹ?
ਇਹ ਬਾਊ ਜੀ, ਇਹ ਉੱਤੇ ਆੜਤ ਵਿਕਦਾ ਤਾਂ ਸਮਝ ਲਓ ਵੀ ਗਾਹਕ ਤੋਂ ਪੈਂਦਾ, ਨੈਟ ਵਿਕਦਾ ਤਾਂ ਸਮਝ ਲਓ ਵਿੱਚੋਂ ਕਟੀਂਦਾ।
ਸਹੀ ਹੈ ਜੀ। ਹੁਣ ਇਹ ਨੈਟ ਵਿਕਿਆ ਤੇ ਇਹ ਨੈਟ ਵਿਕ ਰਿਹਾ।
ਗੱਲ ਇੱਕੋ ਹੀ ਹੈ, ਨੈਟ ਵਿਕਿਆ ਜੀ, ਨੈਟ।
ਸਹੀ ਹੈ ਜੀ,
ਪੰਜਾਬ ਸਾਰੀਆਂ ਮੰਡੀਆਂ 'ਚ, ਛੋਟੀਆਂ ਮੰਡੀਆਂ 'ਚ, ਮਾਲਵਾ ਬੈਲਟ 'ਚ ਨੈਟ ਵਿਕਦਾ।
ਨੈਟ ਵਿਕਦਾ ਜੀ। ਤੇ ਆਪਣਾ ਨੰਬਰ ਕਿੰਨਾ ਆ ਗਿਆ ਬਾਈ ਜੀ ਜੇ ਕੋਈ ਇੱਥੋਂ ਮਾਲਕ?
ਹਾਂਜੀ, ਨੰਬਰ ਨੰਬਰ ਮੇਰਾ ਸੱਤ ਨੌਂ ਅੱਠ ਛੇ ਪੰਜ ਛੇ ਪੰਜ ਜ਼ੀਰੋ ਸੱਤ ਸੱਤ,
ਲੈ ਬਈ ਇੱਕ ਵਾਰੀ ਪੰਜਾਬੀ ਚ ਵੀ ਆਉਣ ਦੇ ਹੁਣ।
ਉਨਾਸੀ ਅੱਠ ਸੌ ਪੈਂਹਠ ਪੈਂਹਠ ਜ਼ੀਰੋ ਸਤੱਤਰ।
ਲੈ ਬਈ ਜੇ ਤੁਸੀਂ ਇੱਥੇ ਮਤਲਬ ਬਾਈ ਕੋਲੇ ਆਉਣਾ, ਭਰਾ ਕੋਲੇ ਆਉਣਾ ਆਪਣੇ ਕੋਲੇ ਹਨਾ, ਤੇ ਜਦੋਂ ਮਰਜ਼ੀ ਫੋਨ ਕਰ।
ਮੈਂ ਅੱਜ ਤੱਕ ਇਹਨਾਂ ਨੂੰ ਵੀਡੀਓ 'ਚ ਵੇਖਿਆ ਕੋਟਕਪੂਰੇ ਵੀਡੀਓ 'ਚ, ਅੱਜ ਮਿਲ ਕੇ Mahanveer Singh Dhillon ਨੂੰ ਬੜੀ ਖੁਸ਼ੀ ਹੋਈ।
ਆਏ ਆਏ ਹਾਏ, ਕੀ ਬਾਤ ਹੈ ਜੀ, ਓ ਬੱਲੇ ਕੀ ਬਾਤ ਹੈ ਜੀ, ਬਹੁਤ ਵਧੀਆ ਭਰਾ। ਤੇ ਬਾਈ ਕੋਲੇ ਆਉਣ ਵਾਸਤੇ ਮਿਲੋ ਜੀ, ਫੋਨ ਨੰਬਰ ਸਕਰੀਨ ਤੇ ਲਾ ਦਿੰਦੇ ਆ, ਕਨੈਕਟ ਕਰ ਲਓ। ਸਿਆਂ ਦੀ ਬੋਲੀ ਦੇ ਪੜਾਕੇ ਪੈਂਦੇ ਆ ਬਾਈ ਰੋਜ਼। ਹੋਰ ਭਰਾ ਠੀਕ ਹੈ ਜੀ?
ਵਧੀਆ।
ਚਲੋ ਆ ਜਾਓ ਬਾਈ, ਕਰਾਂ ਦੀ ਬੋਲੀ ਵਿਖਾਈ ਆ ਤੁਹਾਨੂੰ, ਬੋਲੀ ਵਧੀਆ ਲੱਗੀ ਆ। ਇੱਕ ਸੌ ਤੇਰਾਂ ਰੁਪਈਏ ਤੱਕ ਜਿਹੜੀ ਬੋਲੀ ਜਿਹੜੀ ਸੇ ਦੀ ਜਾਵੜੀ ਦੀ, ਕੁਆਲਿਟੀ ਕੁਆਲਿਟੀ ਦਾ ਫਰਕ ਆ ਬਾਈ, ਕੁਆਲਿਟੀ ਕੁਆਲਿਟੀ ਦਾ ਫਰਕ ਆ ਹਨਾ। ਸੇ ਤੁਹਾਨੂੰ ਐਡੀ ਗੱਲ ਨਹੀਂ, ਤੀਹ ਰੁਪਈਏ ਵਾਲਾ ਵੀ ਮਿਲ ਜਾਣਾ, ਪੈਂਤੀ ਵਾਲਾ ਵੀ ਮਿਲ ਜਾਣਾ, ਚਾਲੀ ਵਾਲਾ ਵੀ ਮਿਲ ਜਾਣਾ, ਤੇ ਇੱਕ ਸੌ ਤਿੰਨ ਰੁਪਈਏ ਬੋਲੀ ਵਾਲਾ ਸੇਬ ਵੀ ਜਿਹੜਾ ਮਿਲ ਜਾਣਾ ਬਾਈ ਜੀ। ਸੇਆਂ ਦਾ ਸੀਜ਼ਨ ਚੱਲ ਪਿਆ, ਸੇ ਸੇ ਮੰਡੀ ਦੇ ਵਿੱਚ ਹੋਏ ਪਏ ਆ, ਸੇਆਂ ਦੇ ਪੜਾਕੇ ਜਿਹੜੇ ਮੰਡੀ ਦੇ ਵਿੱਚ ਫੁੱਲ ਪਾਈ ਜਾਂਦੇ ਆ। ਜਿਹੜੀ ਤੁਹਾਨੂੰ ਬੋਲੀ ਵਿਖਾਈ ਆ ਬਈ, ਇਹ ਤੇ ਪੂਰੀ ਡਿਟੇਲ ਦੇਣ ਦੀ ਕੋਸ਼ਿਸ਼ ਕਰੀ ਆ ਮੰਡੀ ਦੇ ਵਿੱਚ ਹਨਾ, ਤੇ ਸੇਆਂ ਦੀ ਫੁੱਲ ਡਿਟੇਲ ਜਿਹੜੀ ਆਪਾਂ ਦਿੱਤੀ ਆ ਜੀ। ਲੈ ਬਾਈ ਮੁਕਤਸਰ ਮੰਡੀ ਦੇ ਵਿੱਚ ਫਿਰ ਫਲਾਂ ਵਾਲੇ ਪਾਸੇ ਆਂਗੇ, ਬੋਲੀ ਵਿਖਾਉਣ ਤੋਂ ਬਾਅਦ ਇੱਥੇ ਜਿਹੜਾ ਮਾਲ ਸ਼ਾਲ ਪਿਆ ਜੀ, ਇੱਧਰ ਬੱਬੂ ਗੋਸ਼ੇ ਪਿਆ, ਆਲੂ ਬੁਖਾਰੇ ਪਿਆ, ਮੈਰੀ ਗੋਸ਼ੇ ਪਿਆ ਹਨਾ, ਨਾਰ ਪਿਆ ਬਾਈ, ਚੌਸਾ ਅੰਬ ਪਿਆ, ਜਾਨੀ ਸਾਰਾ ਕੁਝ, ਮਸੰਮੀ ਪਈ ਆ ਬਾਈ, ਸਾਰਾ ਕੁਛ ਇੱਧਰ ਤੋਤਾਪਰੀ ਵੀ ਪਿਆ। ਕੀ ਹਾਲ ਚਾਲ ਆ ਭਰਾ?
ਬਾਈ ਅੱਜ ਗਿਣਾ ਦੇ ਕਰਾਂ ਦੀ ਇੱਕੋ ਦਮ ਰੇਟ ਸਾਰੇ ਡਿੱਟੋ ਗਿਣਾ ਦੇ ਵੀਰ ਭਰਾ, ਕੀ ਕੀ ਰੇਟ ਚੱਲੀ ਜਾਂਦੇ? ਸਿੱਧਾ ਕਿਵੇਂ ਆ?
ਕੀ ਦੱਸੀਏ ਬਾਈ?
ਸਿੱਧਾ ਕਾਇਮ ਆ?
ਹਾਂ, ਵਧੀਆ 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 ਵਧੀਆ।
ਸਿੱਧਾ ਵਧੀਆ। ਕੀ ਰੇਟ ਚੱਲਦੇ ਬਈ? ਸ਼ੁਰੂ ਤੋਂ ਲੱਗਦੇ ਆ ਇੱਕ ਨੰਬਰ ਕਰੇਟ ਤੋਂ ਇੱਥੋਂ ਕੀ ਕੀ ਰੇਟ ਵਿਕੀ ਜਾਂਦਾ ਬਾਈ? ਵਜਨ ਵੀ ਦੱਸੀ ਚੱਲੀ ਨਾਲ ਨਾਲ ਯਾਰ, ਪਾ ਦੇ ਪੜਾਕੇ ਕਰਾਂ ਦੀ।
ਬੱਬੂ ਸੱਤਰ ਕਿਲੋ ਚੱਲੀ ਜਾਂਦਾ ਜੀ।
ਸੱਤਰ ਰੁਪਈਏ ਕਿਲੋ ਬੱਬੂ ਗੋਸ਼ਾ ਬਾਈ ਹਨਾ।
ਹਾਂਜੀ,
ਤੇ ਆ ਬਾਈ
ਇਹ ਅੱਸੀ ਰੁਪਏ ਕਿਲੋ ਜੀ।
ਇਹ ਇਹ ਮੈਰੀ ਗੋਸ਼ੇ ਚ ਆ ਗਿਆ ਇਹ।
ਹਾਂਜੀ ਹਾਂਜੀ,
ਲੈ ਬਈ ਮੈਰੀ ਗੋਸ਼ਾ ਆ ਗਿਆ ਜਿਹੜਾ ਕਿੰਨਾ?
ਅੱਸੀ ਰੁਪਏ ਕਿਲੋ।
ਅੱਸੀ ਰੁਪਈਏ ਕਿਲੋ। ਲੈ ਬਈ ਇਹਦੇ ਚ ਵਜਨ ਜਿਹੜਾ ਪੰਦਰਾਂ ਪੰਦਰਾਂ ਕਿਲੋ ਦੇ ਨੇੜੇ ਤੇੜੀ ਆ ਹਨਾ।
ਹਾਂਜੀ ਹਾਂਜੀ, ਚੌਦਾਂ ਪੰਦਰਾਂ ਕਿਲੋ ਜੀ।
ਛੋਟੀ ਕਰੇਟ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਸਾਰੀਆਂ ਜਿਹਦੇ ਚ ਵਜਨ ਹੁੰਦਾਗਾ। ਜਿਹੜੀ ਕਰੇਟੀ ਆ ਜਾਂਦੀ, ਕਰੇਟ ਚ ਪੱਚੀ ਕਿਲੋ ਦਾ ਵਜਨ ਹੁੰਦਾ, ਇਹਦੇ ਚ ਹੁੰਦਾ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ। ਆ ਵੀ ਚੌਦਾਂ ਪੰਦਰਾਂ ਕਿਲੋ ਉਹੀ ਬੱਬੂ ਗੋਸ਼ਾ ਆ ਗਿਆ ਬਾਈ ਹਨਾ। ਤੇ ਨਾਰ ਬਾਈ
ਅਨਾਰ ਇੱਕ ਸੌ ਸੱਤਰ ਰੁਪਏ ਕਿਲੋ ਜੀ।
ਇੱਕ ਸੌ ਤੇ ਸੱਤਰ ਰੁਪਈਏ ਕਿਲੋ, ਯਾਨੀ ਸਤਾਰਾਂ ਸੌ ਦੀ ਪੇਟੀ ਪਈ ਹੈ।
ਹਾਂਜੀ,
ਮਾੜੀ ਮੋਟੀ ਗੱਲ ਨਹੀਂ, ਦਸ ਕਿਲੋ ਵਜਨ ਹੈ ਇਹਦੇ ਚ।
ਸਤਾਰਾਂ ਸੌ ਰੁਪਏ, ਦਸ ਕਿਲੋ ਦਾ।
ਕੱਲੀ ਨਾਰ ਦੀ ਪੇਟੀ ਦਸ ਕਿਲੋ ਦੀ ਆਉਂਦੀ ਹੁੰਦੀ ਆ। ਤੇ ਇੱਧਰ ਆ ਗਿਆ ਬਾਈ ਇੱਧਰ ਹਨਾ ਚੌਸਾ ਅੰਬ, ਇਹਨੂੰ ਚੂਸ ਲਈਏ ਫਿਰ ਅੱਜ।
ਇਹ ਚੋਸਾ ਅੰਬ ਹੈ ਜੀ।
ਕੀ ਰੇਟ ਆ?
ਹਾਂ, ਚੂਸ ਕੇ ਸਵਾਦ ਆ ਜਾਊਗਾ।
ਕੀ ਰੇਟ ਆ ਬਾਈ?
ਸੱਤਰ ਰੁਪਏ ਕਿਲੋ।
ਇਹ ਕਹਿੰਦੇ ਬਾਈ ਐ ਨਹੀਂ ਚੂਸਣ ਦਿੰਦੇ, ਅਸੀਂ ਸਸਤੇ ਸੱਤਰ ਰੁਪਈਏ ਲਵਾਂਗੇ ਫੇਰ ਚੂਸੋ ਜੀ ਹਨਾ। ਤੇ ਵਜਨ ਇਹਦੇ ਚ ਵਜਨ ਵੀ ਹੈਗਾ ਚੌਦਾਂ ਪੰਦਰਾਂ ਕਿਲੋ।
ਚਲੋ ਮੁਸ਼ਕ ਮਾਰੀ ਤੇ ਮੁਸ਼ਕ ਮਾਰੀ ਵੀ ਹੈ। ਨਹੀਂ ਨਹੀਂ, ਗਿਆਰਾਂ ਦਸ ਕਿਲੋ।
ਅੱਛਾ ਗਿਆਰਾਂ ਕਿਲੋ ਇਹਦੇ ਚ ਪੇਟੀਆਂ, ਹਾਂ ਪੇਟੀਆਂ ਚ ਦਸ ਗਿਆਰਾਂ ਕਿਲੋ ਦੇ ਨੇੜੇ ਤੇ ਜਿਹੜਾ ਵਜਨ ਰਹਿੰਦਾ ਹਨਾ ਬਾਈ।
ਹਾਂਜੀ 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 ਹਾਂਜੀ, ਦਸ
ਤੇ ਅਨਾਨਾਸ ਬਾਈ ਜਿਹੜਾ ਰਾਜਾ ਰਾਣੀ, ਰਾਜਾ ਰਾਣੀ ਇੱਕ ਬਰਾਬਰ ਹੀ ਆ, ਸੱਠ ਰੁਪਈਏ।
ਇਹ ਸੱਠ ਰੁਪਏ ਕਿਲੋ ਵੀਰੇ। ਹਾਂਜੀ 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 ਹਾਂਜੀ।
ਨਾਲੇ ਰਾਜਾ ਸਸਤਾ ਹੁੰਦਾ ਯਾਰ,
ਰਾਇਆ ਇੱਕੋ ਦਮ ਚ ਇੱਕੋ ਭਾਅ ਚੱਲੀ ਨੇ ਵੀ।
ਸੱਠ ਰੁਪਈਏ ਦੇ ਨੇੜੇ ਤੇ ਜਿਹੜਾ ਰਾਜਾ ਰਾਣੀ ਦਾ ਰੇਟ ਜਿਹੜਾ ਚੱਲੀ ਜਾਂਦਾ।
ਹਾਂਜੀ ਹਾਂਜੀ।
ਤੋਤਾਪਰੀ ਆ ਗਿਆ ਬਾਈ ਇੱਧਰ। ਕਹਿੰਦੇ ਸੀ ਅੰਬ ਮੁੱਕ ਗਏ ਮੰਡੀਆਂ ਦੇ ਵਿੱਚੋਂ, ਪਰ ਇੱਥੇ ਪਤਾ ਨਹੀਂ ਅੰਬ ਕਿੱਧਰੋਂ ਕੱਢੀ ਕੁੱਡੀ ਲਿਆਉਂਦੇ ਆ। ਤੋਤਾਪਰੀ, ਤੋਤਾਪਰੀ ਦਾ ਕੀ ਰੇਟ ਕਰਦਾ ਬਾਈ?
ਤੋਤਾ ਤੇਰਾ ਬਾਈ ਨੂੰ ਪੁੱਛਿਆ ਜੀ।
ਹਾਂ ਬਾਈ ਤੋਤਾਪਰੀ ਕੀ ਰੇਟ ਦੇਣੀ? ਨਹੀਂ ਕੀ ਕੀ ਰੇਟ ਦੇਣਾ ਅੱਜ ਤੋਤਾਪਰੀ? ਇੱਕੋ ਰੇਟ ਅੱਜ ਦਾ ਰੇਟ ਜਿਹੜਾ ਪੰਜਾਹ ਪਚਵੰਜਾ ਦਾ ਵਿਕਿਆ।
ਇਹ ਬਹੁ ਪੰਜਾਹ ਰੁਪਏ।
ਚੌਵੀ ਪੱਚੀ ਕਿਲੋ ਵਜਨ ਹੋਊਗਾ ਬਾਈ? ਆਰਾਮ ਨਾਲ ਹੋਊਗਾ ਨਾ, ਚੌਵੀ ਚੌਵੀ ਪੱਚੀ ਪੱਚੀ ਕਿਲੋ ਜਿਹੜਾ ਵਜਨ ਆ ਤੋਤਾਪਰੀ।
ਇੱਕ ਹੋਰ ਤੋਤਾ ਕਾਗਜ਼ ਵਾਲਾ ਬਹੁਤ
ਬਾਈ ਆਮ ਤੌਰ ਮੰਡੀਆਂ 'ਚ ਮਕਾਈ ਬੈਠੇ, ਤੁਸੀਂ ਕਿੱਧਰੋਂ ਕੱਢੀ ਲਿਆਉਂਦੇ ਮਾਲ?
ਇੱਕੋ ਸਪੈਸ਼ਲ ਹੈ।
ਕਿਹੜਾ ਬਈ ਇੱਧਰ? ਇੱਕ ਤੁਹਾਨੂੰ ਕਾਗਜ਼ ਵਾਲਾ ਅੰਬ ਵਿਖਾਉਣ ਲੱਗੇ ਆ ਜਿਹੜਾ ਕਹਿੰਦੇ ਨਾ, ਕਿਆ ਬਾਤ ਆ ਬਾਈ। ਇੱਧਰ ਪਾਊਚ ਵਾਲਾ, ਇਹ ਇਹ ਕੀ ਰੇਟ ਲੱਗਦਾ ਬਾਈ? ਸੱਤਰ ਰੁਪਈਏ ਕਿਲੋ ਬਾਈ ਜਿਹੜਾ ਪਾਊਚ ਵਾਲਾ ਤੋਤਾਪਰੀ ਹੈਗਾ। ਪਹਿਲਾਂ ਇਹਦੇ ਦੇ ਵਿੱਚ ਜਾਣੀ ਆ ਲਿਫਾਫਿਆਂ ਦੇ ਵਿੱਚ ਪੈਕ ਹੋ ਹੋ ਕੇ ਸਫੈਦਾ ਅੰਬ ਆਇਆ ਜੀ, ਹੁਣ ਫਿਲਹਾਲ ਤੋਤਾਪਰੀ ਚੱਲ ਪਿਆ। ਸਹੀ ਹੈ ਜੀ। ਇਹਨੂੰ ਚੀਰ ਦਿੰਦੇ ਹਾਂ। ਇਹਦਾ ਸ਼ੇਕ ਸ਼ੂਕ ਵੀ ਇਹਦਾ ਬਣਦਾ ਜੀ ਜਦ ਸ਼ੇਕ ਸ਼ੂਕ ਸ਼ੇਕ ਵਾਸਤੇ ਜਾਨੀ ਇਹ ਵਧੀਆ।
ਹੁਣ ਇਹੀ ਵਧੀਆ।
ਹਾਂ ਹੁਣ ਜਦੋਂ ਹੈ ਹੀ ਨਹੀਂ ਦੂਜੇ, ਇਹੀ ਵਧੀਆ।
ਨਹੀਂ, ਉਹ ਗੱਲ ਨਹੀਂ, ਉਹ ਦੂਜੇ ਤਾਂ ਕੀੜੇ ਹੀ ਸਿਖਾ ਦੇ।
ਹਾਂ ਹਾਂ ਸੱਤਰ ਰੁਪਈਏ ਕਿਲੋ ਹਨਾ। ਤੇ ਇਹ ਥੋੜਾ ਖੱਟ ਮਿੱਠਾ ਹੁੰਦਾ, ਵੈਸੇ ਮਿੱਠਾ ਮਿਠਾਸ ਚ ਵੀ ਹੁੰਦਾ ਜ਼ਿਆਦੇ। ਤੇ ਜਿਹੜਾ ਸੱਤਰ ਸੱਤਰ ਰੁਪਈਏ ਕਿਲੋ ਦਾ ਜਿਹੜਾ ਵਜਨ ਆ, ਸਹੀ ਆ ਬਈ, ਸ਼ੂਗਰ ਫ੍ਰੀ ਵਾਲਾ ਸਹੀ ਆ ਬਾਈ, ਸਹੀ ਆ ਸਹੀ ਆ। ਲੈ ਬਈ ਸਾਰੀਆਂ ਵੈਰਾਈਟੀਆਂ ਤਕਰੀਬਨ ਹੋ ਗਈਆਂ ਮੇਰੇ ਹਿਸਾਬ ਨਾਲ। ਇੱਧਰ ਤਾਂ ਤੋਤਾ ਆ ਆ ਬਈ ਕਿੱਧਰੋਂ ਕੱਢ ਲਿਆਂਦਾ ਅੱਜ ਫੇਰ? ਹੈ
ਇਹ ਸਾਨੂੰ ਪਤਾ ਸੀ ਵੀਰੇ ਤੁਸੀਂ ਅੱਜ ਆਣਾ ਫਿਰ।
ਅੰਬ ਦਾ ਸਾਈਜ਼ ਚੈੱਕ ਕਰਿਓ ਮਾੜਾ ਜਿਹਾ ਬਾਈ ਯਾਰ, ਜਮਾਂ ਲਾਸਟ ਕਿਨਾਰੇ ਤੇ ਅੰਬ ਪਏ ਆ, ਕਿਉਂਕਿ ਸਿਆਂ ਦਾ ਟ੍ਰੈਂਡ ਚੱਲ ਪੈਂਦਾ, ਅੰਬ ਖਤਮ ਹੋ ਜਾਂਦੇ ਬਾਈ ਹਨਾ। ਇਹ ਪਤਾ ਨਹੀਂ ਕਿੱਥੋਂ ਫੇਰ ਸਫੈਦਾ ਕੱਢ ਲਿਆ ਬਾਈ।
ਹਾਂ, ਸਫੈਦਾ ਇਹ ਸੌ ਰੁਪਏ ਕਿਲੋ ਵੀਰੇ।
ਕੀ ਕੀ ਰੇਟ ਆ ਬਾਈ ਇਹ? ਸੌ ਰੁਪਈਏ ਕਿਲੋ।
ਹਾਂਜੀ,
ਨਹੀਂ ਇਹਨੂੰ ਰੱਖਿਆ ਕਿੱਥੇ ਬੈਠੇ ਕਿ ਬਾਹਰੋਂ ਆ ਫੇਰ ਮੰਗਾ ਲਿਆ ਮਾਲ ਸ਼ਾਲ ਚੱਲ ਪਿਆ ਫੇਰ ਯਾਰ।
ਇਹ ਬਸ ਸਟੋਰ ਕੀਤਾ ਹੋਇਆ ਆਪਾਂ ਜੀ।
ਅੱਛਾ ਆਪਦਾ ਸਟੋਰ ਕੀਤਾ, ਹੁਣ ਕੱਢਿਆ।
ਹਾਂਜੀ, ਹੁਣ ਇਹ ਲਾ ਲਾਸਟ ਵਾਲਾ ਸੱਪ ਕੱਢੀ ਦਾ ਇਹ।
ਤੁਸੀਂ ਤਾਂ ਖਤਰਨਾਕ ਨਹੀਂ, ਖਤਰਨਾਕ ਆ ਬੰਦੇ ਤੁਸੀਂ ਯਾਰ।
ਬੰਦੇ ਖਤਰਨਾਕ ਹੈ।
ਜਦੋਂ ਪਤਾ ਵੀ ਆ ਹਨਾ, ਜਦੋਂ ਪਤਾ ਵੀ ਆਸੇ ਪਾਸੇ ਹੁਣ ਮਾਲ ਸ਼ਾਲ ਮੁੱਕ ਗਿਆ, ਉਦੋਂ ਕੱਢ ਕੇ ਲਿਆਇਆ ਇਹਨੂੰ।
ਜਦੋਂ ਮਰਜ਼ੀ ਲੈ ਜਾਓ ਆਪਣੇ ਕੋਲੇ ਪੰਜ ਕਿਲੋ, ਦਸ ਕਿਲੋ, ਵੀਹ ਕਿਲੋ।
ਅੱਛਾ, ਗਾਂ ਫੁੱਲ ਠੰਡ 'ਚ ਵੀ ਹੋਊਗਾ ਉਦੋਂ ਤਾਂ ਗੁਰੂਆ ਜਮਾਂ ਹੀ ਖਤਮ ਹੋ ਜਾਂਦਾ।
ਹੋਰ ਫੁੱਲ ਠੰਡ 'ਚ ਵੀ। ਹਾਂਜੀ ਹਾਂਜੀ। ਨਹੀਂ ਨਹੀਂ, ਆਪਾਂ ਦੇ ਦਾਂਗੇ ਬਈ, ਆਪਾਂ ਦੇ ਦਾਂਗੇ।
ਹਾਂ ਹਾਂ, ਕਮਾਲ ਆ ਬਾਈ। ਲੈ ਬਾਈ, ਬਾਈ ਦਾ ਨੰਬਰ ਵੀ ਦੇਵਾਂਗੇ। ਸੌ ਸੌ ਰੁਪਈਏ ਕਿਲੋ ਜਿਹੜਾ ਸਫੈਦਾ ਅੰਬ ਜਿਹੜਾ ਇੱਥੇ ਮੰਡੀ ਦੇ ਵਿੱਚ ਵਿਕੀ ਜਾਂਦਾ। ਕੇਲੇ ਦਾ ਬਾਜ਼ਾਰ ਕਿੰਨੇ ਚੱਲੇ ਬਾਈ?
ਕਿਲੋ ਬਈ ਪੰਤਾਲੀ ਰੁਪਏ ਕਿਲੋ।
ਨਹੀਂ ਵੱਧ ਗਿਆ ਰੇਟ, ਪਹਿਲਾਂ ਅਠੱਤੀ ਦਾ, ਚਾਲੀ ਦਾ ਇੰਨਾ ਕੁ ਚੱਲੀ ਜਾਂਦਾ ਸੀ ਹਨਾ।
ਵਧੀਆ ਬਈ। ਹੁਣ ਗਰਮੀ ਪੈ ਜਾਂਦੀ ਹੈ ਨਾ।
ਹਾਂ ਬਾਈ, ਪੰਤਾਲੀ ਰੁਪਈਏ ਦਾ ਹੋਲਸੇਲ ਦਾ ਰੇਟ ਪੰਤਾਲੀ, ਚਾਲੀ ਚੂਲੀ ਵਾਲਾ ਵੀ ਵੈਸੇ ਤਾਂ ਆਉਂਦਾ ਮੰਡੀ 'ਚ ਚਾਲੀ ਤੋਂ ਲੈ ਕੇ ਪੰਤਾਲੀ ਤੱਕ ਨਾ।
ਹਾਂਜੀ ਹਾਂਜੀ। ਹਾਂ, ਆ ਜਾਂਦਾ ਆ ਜਾਂਦਾ।
ਤੇ ਜੇ ਕੋਈ ਵੀਰ ਭਰਾ ਸੰਪਰਕ ਕਰਨਾ ਚਾਹੁੰਦਾ, ਹੁਣ ਨਿੱਕਾ ਬੰਦਾ ਕਹਿੰਦਾ ਬਾਈ ਨਿੱਕੇ ਨਾਲ ਕਨੈਕਟ ਕਰਨਾ, ਇਹ ਨੰਬਰ ਕਿੰਨਾ?
ਪਚਾਸੀ ਪੁਆਇੰਟ ਅਠੱਤਰ ਬਾਹਠ ਤਿੰਨ ਤਰਾਸੀ
ਪਚਾਸੀ ਪੰਜ ਅਠੱਤਰ ਬਾਹਠ ਤਿੰਨ ਤਰਾਸੀ।
ਤਰਾਸੀ।
ਲੈ ਬਾਈ, ਬਾਈ ਨਾਲ ਕਨੈਕਟ ਕਰ ਲਓ। ਤੇ ਆ ਸੀਗੀ ਅੱਜ ਦੀ ਵੀਡੀਓ, ਪਹਿਲਾਂ ਬੋਲੀ ਵਿਖਾਈ ਸੇਆਂ ਦੀ ਹੈ ਨਾ, ਸਾਰੀ ਵੈਰਾਈਟੀ ਕਵਰ ਕਰਨ ਦੀ ਕੋਸ਼ਿਸ਼ ਕੀਤੀ। ਬਾਈ ਕੋਲੇ ਮੇਨ ਜ਼ਿਆਦੇ ਅੰਬ ਪਏ ਸੀ ਤੇ ਅਨਾਰ ਪਏ ਸੀਗੇ, ਹੋਰ ਕਾਫੀ ਵੈਰਾਈਟੀਆਂ ਇਹ ਤਾਂ ਰਹਿ ਵੀ ਜਾਂਦੀਆਂ। ਬਾਕੀ ਤੁਸੀਂ ਕਿਹੜੀ ਵੈਰਾਈਟੀ ਦਾ ਰੇਟ ਪੁੱਛਣਾ ਹੁੰਦਾ ਥੱਲੇ ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਬਾਈ ਦਾ ਨੰਬਰ ਜਿਹੜਾ ਸਕਰੀਨ ਤੇ ਚੱਲੀ ਜਾਂਦਾ ਜੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ ਬਾਈ ਜੀ।
ਓਕੇ ਓਕੇ ਬਈ।
ਓਕੇ, ਠੀਕ ਹੈ ਜੀ, ਮਿਹਰਬਾਨੀ। ਲਓ।